ਅਸੀਂ ਪਹੁੰਚੇ ਹਾਂ ਖਟਕੜ ਖੁਰਦ ਵਿਖੇ diet maintenance Heath centre ਤੇ, ਔਰ ਇੱਥੇ ਜਿਹੜੇ ਵੈਦ ਨੇ ਮੈਡਮ ਆਸ਼ਾ ਜੀ, ਉਹਨਾਂ ਨੇ ਇੱਕ ਆਸ਼ਾ ਦੀ ਕਿਰਨ ਜਗਾਈ ਹੈ। ਬਹੁਤ ਸਾਰੇ ਲੋਕਾਂ ਦੀ ਕਿਹਾ ਜਾਂਦਾ ਹੈ ਕਿ ਬੈਲਟ ਜਿਹੜੀ ਲਾਉਂਦੇ ਸੀ ਉਹ ਉਤਰ ਗਈ ਹੈ। ਜਿਨ੍ਹਾਂ ਨੇ ਗੋਡੇ ਟਰਾਂਸਪਲਾਂਟ ਕਰਾਉਣੇ ਸੀ, ਉਹਨਾਂ ਦੇ ਗੋਡੇ ਜਿਹੜੇ ਓਰੀਜਨਲੀ ਹੈ, ਉਹਨਾਂ ਦੀ ਗਰੀਸ ਜਿਹੜੀ ਹੈ ਮੁੜ ਕੇ ਚਾਲੂ ਕਰ ਦਿੱਤੀ ਹੈ। ਕਿਵੇਂ ਕੀਰਤੀਮਾਨ ਕਰਦੇ ਆ, ਕਿਵੇਂ ਕਮਾਲਾਂ ਕਰਦੇ ਆ।
ਹੁਣ ਤੁਹਾਨੂੰ ਬੈਲਟ ਦੀ ਲੋੜ ਨਹੀਂ ਹੈਗੀ, ਹੁਣ ਤੁਹਾਨੂੰ ਜ਼ਰੂਰਤ ਨਹੀਂ ਬੈਲਟ ਦੀ ਬਿਲਕੁਲ ਵੀ।
ਹਾਂਜੀ।
ਤੁਸੀਂ ਇਹਨੂੰ ਉਤਾਰ ਦਿਓ, ਠੀਕ ਹੈ ਜੀ?
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਤੁਸੀਂ ਇਹਨੂੰ ਬਸ ਇਹਨੂੰ ਹੀ ਵਰਤਣਾ ਆ, ਠੀਕ ਹੈ ਨਾ?
ਠੀਕ। ਠੀਕ ਹੈ।
ਤੁਹਾਨੂੰ ਕੋਈ ਇਹ ਬੈਲਟ ਅਸੀਂ ਆਪਣੇ ਕੋਲ ਰੱਖਣੀ ਆ, ਤੁਹਾਨੂੰ ਨਹੀਂ ਦੇਣੀ ਹੈਗੀ ਘਰ ਵਾਸਤੇ।
ਪਈਆਂ ਬੈਲਟਾਂ ਵੀ ਪਈਆਂ, ਸ਼ਾਇਦ ਦਵਾਈਆਂ ਵੀ ਦਿੰਦੇ, ਨਾਲ ਬੈਲਟਾਂ ਵੀ ਦਿੰਦੇ ਆ।
ਹਾਂਜੀ ਜੀ।
ਬੈਲਟ ਦਿੰਦੇ ਨਹੀਂ ਤੁਸੀਂ?
ਨਹੀਂ ਨਹੀਂ, ਅਸੀਂ ਬੈਲਟ ਨਹੀਂ ਦਿੰਦੇ। ਉਹਨਾਂ ਦੀ ਬੈਲਟ ਉਤਾਰੀ ਆ, ਉਤਾਰ ਕੇ ਅਸੀਂ ਆਪਣੇ ਕੋਲ ਰੱਖ ਲਈ ਆ ਅਸੀਂ।
ਰੱਖ ਕਿਉਂ ਲੈਂਦੇ ਆ ਜੀ, ਉਹਦਾ ਕਾਰਨ ਕੀ ਹੈ?
ਜੇ ਮੰਨ ਲਓ ਕਿ ਅਸੀਂ ਇਹਨਾਂ ਨੂੰ ਘਰ ਵਾਸਤੇ ਦੇਤੀ, ਇਹਨਾਂ ਨੇ ਘਰ ਲਾ ਲਈ ਜਾਂ ਨਹੀਂ ਲਾਈ, ਸਾਨੂੰ ਨਹੀਂ ਪਤਾ ਹੈਗਾ।
ਮਤਲਬ ਪੱਕੀ ਤਾਰ ਦਿੰਦੇ ਤੁਸੀਂ, ਫਿਰ ਮੁੜ ਕੇ ਲੋੜ ਨਹੀਂ ਪਊਗੀ।
ਹਾਂਜੀ, ਪੱਕੀ ਉਤਾਰਦੇ ਆ ਬਿਲਕੁਲ। ਨਹੀਂ ਨਹੀਂ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਪੈਣੀ।
ਪਤਾ ਲੱਗਾ ਬਈ ਇਹ ਤੇਲ ਆ ਜਿਹੜਾ ਹੈ ਨਾ, ਸਾਨੂੰ ਪਤਾ ਲੱਗਿਆ ਫਿਰ ਅਸੀਂ ਇੱਥੇ ਆਏ ਤਾਂ ਫਿਰ ਅਸੀਂ ਤੇਲ ਦਾ ਇਸਤੇਮਾਲ ਕੀਤਾ, ਗੋਡਿਆਂ ਨੂੰ ਮਲਿਆ, ਇੱਥੇ ਮਲਿਆ, ਲੱਕ 'ਤੇ ਮਲਿਆ, ਦਰਦ ਜਾਣੀ ਮਤਲਬ ਜਿੱਥੇ ਜਿੱਥੇ ਦਰਦ ਸੀਗਾ ਮਲਿਆ ਅਸੀਂ ਤੇਲ, ਸਾਨੂੰ ਫਰਕ ਪੈ ਗਿਆ।
ਜੀ। ਫਰਕ।
ਦੇਖੋ, ਜਦੋਂ ਡਾਕਟਰ ਕਹਿੰਦੇ ਗਰੀਸ ਖਤਮ ਹੋ ਗਈ ਆ, ਕਿ ਇਕੱਲੀ ਗਰੀਸ ਇਕੱਲੇ ਗੋਡਿਆਂ 'ਚੋਂ ਖਤਮ ਹੋਣੀ ਆ? ਠੀਕ ਹੈ ਜੀ। ਜਿਹੜੇ ਆਪਣੇ ਮੇਨ ਕਿੱਥੇ ਪੁਆਇੰਟ ਆ ਦਰਦ ਹੁੰਦਾ, ਸਰਵਾਈਕਲ ਵਿੱਚ ਹੁੰਦਾ, ਕਮਰ ਵਿੱਚ ਹੁੰਦਾ ਆ, ਤੇ ਆਪਣੇ ਗੋਡਿਆਂ ਵਿੱਚ ਹੁੰਦਾ ਤੇ ਸ਼ੋਲਡਰ ਵਿੱਚ ਹੁੰਦਾ ਹੈ, ਠੀਕ ਹੈ ਜੀ। ਕਿਉਂਕਿ ਤਾਂ ਹੁੰਦਾ ਜਿਹੜੇ ਆਪਣੇ ਮਣਕੇ ਉਹ ਦੱਬ ਜਾਂਦੀਆਂ ਨਾੜਾਂ ਨੂੰ, ਜੋ ਆਪਣਾ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਹੁੰਦਾ ਆਪਣੀ ਬੋਡੀ ਦੇ ਵਿੱਚ, ਠੀਕ ਹੈ ਜੀ। ਜਦੋਂ ਤਾਂ ਹੁਣ ਆਪਣੀ 200 ਜੇ ਗਰੀਸ ਖਤਮ ਹੋਣੀ, 206 ਹੱਡੀਆਂ ਤੇ ਜੋੜਾਂ ਦੀ ਵੀ ਖਤਮ ਹੋਣੀ ਆ, ਫਿਰ ਤਾਂ ਪੂਰੀ ਬੋਡੀ ਦੀ ਗਰੀਸ ਖਤਮ ਹੋਣੀ ਚਾਹੀਦੀ ਆ, ਹਨਾ?
ਹਾਂ, ਮਤਲਬ ਜੇ ਬੰਦੇ ਦੀ ਇਮਿਊਨਿਟੀ ਵੀਕ ਹੈ ਤਾਂ ਫਿਰ ਸਾਰੀ ਵੀਕ ਹੋਊਗੀ, ਇਕੱਲੇ ਗੋਡਿਆਂ ਦੀ ਨਹੀਂ ਹੋਣੀ।
ਬਿਲਕੁਲ ਜੀ, ਹਾਂਜੀ, ਬਿਲਕੁਲ।
ਮੇਰੇ ਲੱਕ ਦੇ ਵਿੱਚ ਪ੍ਰੋਬਲਮ ਹੈ ਤਾਂ ਖੜ੍ਹ ਕੇ ਰੋਟੀ ਨਹੀਂ ਸੀ ਪੱਕਦੀ। ਸਾਡੇ ਇੱਥੇ ਕੋਈ ਲੈ ਕੇ ਗਿਆ, ਮੈਂ ਤਾਂ ਤੇ ਲਾਇਆ ਤਾਂ ਮੈਨੂੰ ਫਰਕ ਪੈ ਗਿਆ।
ਕਿੰਨੀ ਦੇਰ ਤੋਂ ਵਰਤ ਰਹੇ ਹੋ ਜੀ ਤੇਲ?
ਮੈਨੂੰ 2 ਕੁ ਮਹੀਨੇ ਹੋ ਗਏ।
ਤੇ ਪੂਰਾ ਰਿਲੀਫ ਹੈ ਕਿ ਹਲੇ ਕੁਝ ਪਰਸੈਂਟ ਰਹਿੰਦੀ ਤਕਲੀਫ?
ਨਹੀਂ ਨਹੀਂ, ਹੁਣ ਠੀਕ ਆ ਬਿਲਕੁਲ।
ਪੂਰੇ ਠੀਕ ਹੋ?
ਹਾਂਜੀ, ਬਿਲਕੁਲ ਠੀਕ ਆ।
ਤੇ ਬਾਕੀਆਂ ਨੂੰ ਫਿਰ ਕੀ ਕਹੋਗੇ ਜੀ?
ਅਸੀਂ ਕਹਿੰਦੇ ਵੀ ਸਾਰੇ ਤੇਲ ਵਰਤੋ।
ਗਰੀਸ ਭਰ ਦਿੰਦੇ ਆ, ਦਵਾਈ ਨਾਲ ਗਰੀਸ ਭਰ ਹੋ ਜਾਂਦੀ ਹੈ।
ਹਾਂਜੀ, ਇਹ ਸਾਡਾ ਤੇਲ ਹੈਗਾ ਆ। ਦੋ ਤਰ੍ਹਾਂ ਦਾ ਸਾਡੇ ਕੋਲ ਤੇਲ ਹੈਗਾ, ਇੱਕ ਲਾਲ ਰੰਗ ਦਾ ਹੈਗਾ, ਇੱਕ ਹੈਗਾ ਹਰੇ ਰੰਗ ਦਾ, ਠੀਕ ਹੈ। DM ortho oil ਆ ਇਹ।
ਜੀ ਜੀ।
ਅਸੀਂ ਇਹਨਾਂ ਨੂੰ ਇਹੀ ਦਿੰਦੇ ਆ। ਇਹਦੇ ਨਾਲ ਜਿਹੜੇ ਉਹਨਾਂ ਦੇ ਜੋੜਾਂ ਦੇ ਉੱਤੇ ਸਵੈਲਿੰਗ ਹੁੰਦੀ ਆ ਜਾਂ ਜੋੜਾਂ ਦੇ ਵਿੱਚ ਬਲੌਕ ਹੋਈਆਂ ਨਾੜਾਂ ਆ, ਉਹਨਾਂ ਨੂੰ ਹੀਟ ਕਰਦਾ ਇਹ।
ਇਹ ਥੈਰੇਪੀ।
1.5 ਸਾਲ ਪਹਿਲਾਂ ਮੈਂ ਮੇਰੇ ਰਿਸ਼ਤੇਦਾਰ ਖੰਡ ਵਾਲੀ ਮਿੱਲ ਦੇ ਨਾਲ ਤੋਂ ਮਿੱਲ ਕਲੋਨੀ ਆ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਿਆ।
ਜੀ,
ਜਦ ਬੱਸ 'ਚੋਂ ਉਤਰਨ ਲੱਗਾ, ਮੈਂ ਪੂਰਾ ਜੇ ਉਤਰਿਆ ਨਹੀਂ ਜਾਨੋ, ਬੱਸ ਤੇਜ਼ ਕਰਕੇ ਮਤਲਬ ਤੇਜ਼ ਕਰ ਦਿੱਤੀ ਤਾਂ ਮੈਂ ਉੱਥੇ ਉਲਟ ਕੇ ਡਿੱਗਿਆ।
ਠੀਕ ਹੈ ਜੀ। ਅੱਛਾ।
ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ, ਮੋਢੇ 'ਤੇ ਸੱਟ ਲੱਗ ਗਈ, ਗਰਦਨ ਠੋਕ ਹੋ ਗਈ।
12-14 ਡਾਕਟਰ ਬਦਲ ਦਿੱਤੇ ਮੈਂ।
ਅੱਛਾ।
ਕਿਸੇ ਡਾਕਟਰ ਦੀ ਦਵਾਈ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀਗੇ ਵੀ ਮੈਂ ਫਲਾਨੀ ਡਿਗਰੀ ਕੀਤੀ ਵਾ, ਸਭ ਡਿਗਰੀਆਂ ਡੁਗਰੀਆਂ ਫੇਲ ਹੋ ਗਈਆਂ।
ਕਿ 15 ਸਾਲ ਤੋਂ ਵਧੇਰੀ ਉਮਰ ਵਾਲਾ ਕੋਈ ਵੀ ਇਸ ਤੇਲ ਨੂੰ ਵਰਤ ਸਕਦਾ?
ਬਿਲਕੁਲ।
ਕੀ ਪਲੇਅਰ ਵਰਤ ਸਕਦੇ ਜੇ ਕਿਤੇ ਰੱਬ ਨਾ ਕਰੇ ਕੋਈ ਮਿਸਹੈਪਨ ਹੋ ਜਾਂਦਾ, ਕੋਈ ਸੱਟ ਚੋਟ ਲੱਗ ਜਾਂਦੀ ਹੈ?
ਹਾਂਜੀ, ਉਹ ਵੀ ਵਰਤਦੇ ਆ।
ਉਹਨੂੰ ਕਿੰਨੀ ਦੇਰ 'ਚ ਆਰਾਮ ਮਿਲੇਗਾ ਜੀ ਇਸ ਸ਼ੀਸ਼ੀ?
ਹਾਂਜੀ, ਸਰਵਾਈਕਲ ਨੂੰ ਯਾਨੀ ਕਿ 15 ਦਿਨਾਂ 'ਚ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਣਾ। ਮੰਨ ਲਓ ਕਿ ਉਹਨਾਂ ਨੇ ਅੱਜ ਯੂਜ਼ ਕੀਤਾ ਆ, ਉਹਨਾਂ ਨੂੰ ਕੱਲ੍ਹ ਨੂੰ ਜਾਂ ਪਰਸੋਂ ਤੱਕ ਪਤਾ ਲੱਗ ਜਾਣਾ ਵੀ ਆਹ ਚੀਜ਼ ਦੇ ਵਿੱਚ ਮੇਰੇ ਪੇਨ ਹੁੰਦੀ ਆ ਜਾਂ ਕਿੱਦਾਂ ਹੈ, ਮੈਨੂੰ ਚੱਕਰ ਆਉਂਦੇ ਆ, ਕਿਉਂਕਿ ਜਿਹਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਸਿਰ।
ਏਸੀ ਨਾ ਲਾਓ ਤਾਂ ਗਰਮੀ ਸਾੜਦੀ ਹੈ, ਏਸੀ ਲਾਓ ਤਾਂ ਹੱਡ ਜੁੜ ਜਾਂਦੇ ਨੇ, ਬੰਦਾ ਗਰਮ ਸਰਦ ਹੁੰਦਾ ਹੈ, ਖੁਰਾਕਾਂ ਕਮਜ਼ੋਰ, ਸਰੀਰ ਕਮਜ਼ੋਰ, ਬੜਿਆਂ ਦੇ ਦੁੱਖ ਦੇ ਨੇ ਗੋਡੇ ਤੇ ਮੋਢੇ ਜੀ। ਪਰ ਅੱਜ ਤੁਹਾਨੂੰ ਅਸੀਂ ਖਟਕੜ ਖੁਰਦ ਮੇਨ ਰੋਡ banga ਤੇ ਇੱਕ ਅਜਿਹੇ ਹੈਲਥ ਸੈਂਟਰ ਤੇ ਲੈ ਕੇ ਆਏ ਆ, ਜਿਹੜੇ ਕਹਿੰਦੇ ਆ ਕਿ ਜਦੋਂ ਅਸੀਂ ਦਵਾਈ ਦਿੰਨੇ ਆ ਤਾਂ ਦਰਦ ਵੀ ਟੇਕਦਾ ਹੈ ਗੋਡੇ ਜੀ, ਤਾਂ ਦਰਦ ਵੀ ਟੇਕਦਾ ਹੈ ਗੋਡੇ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਲ ਦੀ ਘੜੀ ਲਾਈਫ ਸਟਾਈਲ ਅਜਿਹਾ ਹੋ ਗਿਆ ਹੈ ਕਿ ਲੋਕਾਂ ਨੂੰ ਸਰਵਾਈਕਲ, ਕਿਉਂਕਿ ਸਾਰਾ ਦਿਨ ਸੋਸ਼ਲ ਮੀਡੀਆ ਬੰਦੇ ਯੂਜ਼ ਕਰਦੇ ਰਹਿੰਦੇ ਨੇ, ਆਮ ਇਨਸਾਨ ਯੂਜ਼ ਕਰਦਾ, ਜਿਹਦੇ ਕਰਕੇ ਧੌਣ ਐ ਹੋ ਜਾਂਦੀ ਹੈ ਤੇ ਸਰਵਾਈਕਲ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਬੜੀ ਵਾਰ ਅਸੀਂ ਦੇਖਦੇ ਹਾਂ ਕਿ ਖੁਰਾਕ ਕਮਜ਼ੋਰ ਹੋਣ ਕਰਕੇ ਸਰੀਰ ਜਿਹੜੇ ਆ ਉਹ ਕਮਜ਼ੋਰ ਹੋਏ ਪਏ ਆ ਔਰ ਸਰਵਾਈਕਲ ਨੇ ਤਾਂ ਜਿਹੜਾ ਬੰਦੇ ਨੂੰ ਤੋੜਿਆ ਪਿਆ। ਬਹੁਤਿਆਂ ਦੇ ਬੈਲਟਾਂ ਲੱਗ ਗਈਆਂ, ਬਹੁਤੇ ਲੋਕ ਤੁਰਨ 'ਚ ਜਿਹੜੀ ਆ ਤਕਲੀਫ ਮਹਿਸੂਸ ਕਰਦੇ। ਜੇ ਬੀਬੀਆਂ ਦੀ ਗੱਲ ਕਰੀਏ ਤਾਂ ਬੀਬੀਆਂ ਤਾਂ ਇਹ ਕਹਿ ਦਿੰਦੀਆਂ ਕਿ ਭੈਣ ਆਈ ਆ, ਮੈਂ ਬਹਿਣਾ ਨਹੀਂ, ਕਿਉਂਕਿ ਜੇ ਬਹਿ ਗਈ ਤਾਂ ਜਲ ਜਾਣੇ ਗੋਡੇ ਜਿਹੜੇ ਆ, ਇਹਨਾਂ ਨੇ ਮੁੜ ਕੇ ਖੜੇ ਨਹੀਂ ਹੋਣ ਦੇਣਾ। ਤੇ ਧਾਰਮਿਕ ਸਥਾਨ ਤੇ ਵੀ ਜਾ ਕੇ ਬਜ਼ੁਰਗਾਂ ਨੂੰ ਮਜਬੂਰੀ ਵਿੱਚ ਕੁਰਸੀ ਤੇ ਬਹਿਣਾ ਪੈਂਦਾ। ਕੀ ਕਰਨ, ਥੱਲੇ ਭੂੰਜੇ ਬਹਿ ਜਾਣ ਤਾਂ ਮੁੜ ਕੇ ਚੱਕਣ ਨੂੰ ਦੋ ਜਣੇ ਚਾਹੀਦੇ ਆ। ਲੇਕਿਨ ਅਸੀਂ ਪਹੁੰਚੇ ਹਾਂ ਖਟਕੜ ਖੁਰਦ ਵਿਖੇ diet maintenance Heath centre ਤੇ ਔਰ ਇੱਥੇ ਜਿਹੜੇ ਵੈਦ ਨੇ ਮੈਡਮ ਆਸ਼ਾ ਜੀ, ਉਹਨਾਂ ਨੇ ਇੱਕ ਆਸ਼ਾ ਦੀ ਕਿਰਨ ਜਗਾਈ ਹੈ। ਬਹੁਤ ਸਾਰੇ ਲੋਕਾਂ ਦੀ ਕਿਹਾ ਜਾਂਦਾ ਹੈ ਕਿ ਬੈਲਟ ਜਿਹੜੀ ਲਾਉਂਦੇ ਸੀ ਉਹ ਉਤਰ ਗਈ ਹੈ, ਜਿਨ੍ਹਾਂ ਨੇ ਗੋਡੇ ਟਰਾਂਸਪਲਾਂਟ ਕਰਾਉਣੇ ਸੀ ਉਹਨਾਂ ਦੇ ਗੋਡੇ ਜਿਹੜੇ ਓਰੀਜਨਲੀ ਹੈ ਉਹਨਾਂ ਦੀ ਗਰੀਸ ਜਿਹੜੀ ਹੈ ਮੁੜ ਕੇ ਚਾਲੂ ਕਰ ਦਿੱਤੀ ਹੈ। ਕਿਵੇਂ ਕੀਰਤੀਮਾਨ ਕਰਦੇ ਆ, ਕਿਵੇਂ ਕਮਾਲਾਂ ਕਰਦੇ ਆ, ਇੱਕ ਵਾਰੀ ਅੰਦਰ ਚੱਲ ਕੇ ਉਹਨਾਂ ਨਾਲ ਗੱਲਬਾਤ ਕਰਦੇ ਆ।
ਹਾਂਜੀ, ਹੁਣ ਤੁਹਾਨੂੰ ਬੈਲਟ ਦੀ ਲੋੜ ਨਹੀਂ ਹੈਗੀ, ਹੁਣ ਤੁਹਾਨੂੰ ਜ਼ਰੂਰਤ ਨਹੀਂ ਬੈਲਟ ਦੀ ਬਿਲਕੁਲ ਵੀ, ਤੁਸੀਂ ਇਹਨੂੰ ਉਤਾਰ ਦਿਓ, ਠੀਕ ਹੈ ਜੀ।
ਹਾਂਜੀ। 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 ਹਾਂਜੀ।
ਹਾਂਜੀ, ਤੁਸੀਂ ਇਹਨੂੰ ਬਸ ਇਹਨੂੰ ਹੀ ਵਰਤਣਾ ਆ, ਠੀਕ ਹੈ ਨਾ?
ਠੀਕ ਹੈ। ਠੀਕ ਹੈ।
ਤੁਹਾਨੂੰ ਕੋਈ ਇਹ ਬੈਲਟ ਅਸੀਂ ਆਪਣੇ ਕੋਲ ਰੱਖਣੀ ਆ, ਤੁਹਾਨੂੰ ਨਹੀਂ ਦੇਣੀ ਹੈਗੀ ਘਰ ਵਾਸਤੇ।
ਹਾਂਜੀ। ਹਾਂਜੀ। ਹਾਂ।
ਤੇ ਬਹੁਤ ਕਮਾਲ ਦੀ ਗੱਲ ਹੈ ਜੀ, ਕਲੀਨਿਕ ਦੇ ਅੰਦਰ ਦਾਖਲ ਹੁੰਦੇ ਹੀ ਅਸੀਂ ਦੇਖਿਆ ਕਿ ਆਸ਼ਾ ਜੀ ਨੇ ਬੀਬੀ ਨੂੰ ਆਸ਼ਾ ਦੀ ਕਿਰਨ ਦਿੱਤੀ ਹੈ, ਉਹਨਾਂ ਦੀ ਬੈਲਟ ਲਾਹ ਕੇ ਇੱਥੇ ਰੱਖ ਲਈ ਹੈ। ਪਹਿਲਾਂ ਅਸੀਂ ਆਸ਼ਾ ਜੀ ਦਾ ਸਵਾਗਤ ਕਰਦੇ ਹਾਂ, ਫਿਰ ਸਵਾਲ ਲਵਾਂਗੇ। ਆਸ਼ਾ ਜੀ, ਬਹੁਤ ਨਿੱਘਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਵੀ ਸਵਾਗਤ ਹੈ ਜੀ।
ਆਸ਼ਾ ਜੀ, ਸਭ ਤੋਂ ਪਹਿਲਾਂ ਮੇਰੀ ਹੈਰਾਨੀ ਦੂਰ ਕਰੋ, ਇਹ ਬੈਲਟ ਤੁਸੀਂ ਲਾਉਨੇ ਆ ਕਿ ਲਾਹੁੰਦੇ ਆ?
ਇਹ ਤਾਂ ਜਿਹੜੇ ਆਏ ਆ ਸਾਡੇ ਕੋਲ ਮੈਡਮ ਹਨਾ, ਇਹਨਾਂ ਨੂੰ ਬੈਕ ਵਿੱਚ ਪ੍ਰੋਬਲਮ ਸੀਗੀ ਤੇ ਹੁਣ ਉਹਨਾਂ ਦੀ ਠੀਕ ਹੋ ਗਈ, ਉਹਨਾਂ ਦੀ ਉਤਾਰੀ ਆ ਬੈਲਟ, ਅਸੀਂ ਉਹਨਾਂ ਨੂੰ ਘਰ ਜਾਣ ਵਾਸਤੇ ਨਹੀਂ ਦੇਣੀ ਹੈਗੀ।
ਅੱਛਾ, ਇੱਕ ਵਾਰੀ ਦੇਖਣ ਤੋਂ ਐਂ ਲੱਗਦਾ ਕਿ ਦਵਾਈਆਂ ਵੀ ਪਈਆਂ, ਬੈਲਟਾਂ ਵੀ ਪਈਆਂ, ਸ਼ਾਇਦ ਦਵਾਈਆਂ ਵੀ ਦਿੰਦੇ ਨਾਲ ਬੈਲਟਾਂ ਵੀ ਦਿੰਦੇ ਆ। ਬੈਲਟ ਦਿੰਦੇ ਨਹੀਂ ਤੁਸੀਂ?
ਨਹੀਂ ਨਹੀਂ, ਅਸੀਂ ਬੈਲਟ ਨਹੀਂ ਦਿੰਦੇ, ਉਹਨਾਂ ਦੀ ਬੈਲਟ ਉਤਾਰੀ ਆ, ਉਤਾਰ ਕੇ ਅਸੀਂ ਆਪਣੇ ਕੋਲ ਰੱਖ ਲਈ ਆ।
ਰੱਖ ਕਿਉਂ ਲੈਂਦੇ ਆ ਜੀ, ਉਹਦਾ ਕਾਰਨ ਕੀ ਹੈ?
ਜੇ ਮੰਨ ਲਓ ਕਿ ਅਸੀਂ ਇਹਨਾਂ ਨੂੰ ਘਰ ਵਾਸਤੇ ਦੇਤੀ, ਇਹਨਾਂ ਨੇ ਘਰ ਲਾ ਲਈ ਜਾਂ ਨਹੀਂ ਲਾਈ, ਸਾਨੂੰ ਨਹੀਂ ਪਤਾ ਹੈਗਾ।
ਮਤਲਬ ਪੱਕੀ ਉਤਾਰ ਦਿੰਦੇ ਤੁਸੀਂ?
ਹਾਂਜੀ, ਪੱਕੀ ਉਤਾਰਦੇ ਆ।
ਫਿਰ ਮੁੜ ਕੇ ਲੋੜ ਨਹੀਂ ਪਊਗੀ?
ਨਹੀਂ ਨਹੀਂ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਪੈਣੀ, ਜਦੋਂ ਉਹਨਾਂ ਦੇ ਪੇਨ ਹੀ ਨਹੀਂ ਹੋਣਾ ਤਾਂ ਜ਼ਰੂਰਤ ਕਿਉਂ ਪਊਗੀ?
ਪਰ ਇੱਕ ਤਰ੍ਹਾਂ ਦੀ ਧਾਰਨਾ ਇਹ ਬਣ ਜਾਂਦੀ ਹੈ, ਕਹਿੰਦੇ ਜਿਹਨੂੰ ਕਾਲਰ ਲੱਗ ਜਾਂਦਾ, ਜਿਹਨੂੰ ਬੈਲਟ ਲੱਗ ਜਾਂਦੀ ਹੈ, ਮੁੜ ਕੇ ਉਤਰਦੇ ਨਹੀਂ।
ਜੀ ਨਹੀਂ, ਇਹ ਸਾਡੇ ਕੋਲ ਆਣ, ਅਸੀਂ ਉਹਨਾਂ ਦੀ ਆ ਬੈਲਟਾਂ ਕੀ ਕਾਲਰ ਤੱਕ ਵੀ ਉਤਾਰਦੇ ਆ। ਗੋਡਿਆਂ ਦੇ ਵਿੱਚ ਜਿਹੜੇ ਗੋਡਿਆਂ ਤੇ ਕਵਰ ਚਾੜੇ ਹੁੰਦੇ, ਉਹ ਵੀ ਉਤਾਰਦੇ ਆ ਉਹਨਾਂ ਦੇ।
ਗੋਡਿਆਂ ਦੇ ਕਵਰ ਚਾੜੇ ਨੂੰ ਵੀ?
ਹਾਂਜੀ, ਜਿਹੜੇ ਆ ਬੀਬੀਆਂ ਨੇ ਸਿਆਲਾਂ ਦੇ ਵਿੱਚ ਗੋਡਿਆਂ ਦੇ ਉੱਤੇ ਵੀ ਗੋਡੇ ਚਾੜੇ ਹੁੰਦੇ ਆ ਨਾ ਠੰਡ ਤੋਂ ਜਾਂ ਦਰਦਾਂ ਤੋਂ, ਉਹ ਵੀ ਅਸੀਂ ਉਤਾਰਦੇ ਆ।
ਅੱਛਾ, ਮੈਂ ਬਾਹਰ ਨਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਕੇ ਆਇਆ ਜਿਹੜੇ ਦੇਖ ਰਹੇ ਆ ਘਰ ਬੈਠੇ ਕਿ ਜਿਹੜੇ ਬੀਬੀਆਂ ਇਹ ਬਜ਼ੁਰਗ ਨੇ, ਇਹ ਜਦੋਂ ਕਿ ਧਾਰਮਿਕ ਸਥਾਨ ਤੇ ਜਾਂਦੇ ਆ ਬਹੁਤ ਤੰਗ ਹੁੰਦੇ ਆ, ਸਪੈਸ਼ਲ ਕੁਰਸੀ ਲੈ ਕੇ ਮਜਬੂਰੀ 'ਚ ਬਹਿਣਾ ਪੈਂਦਾ ਕਿ ਥੱਲੇ ਬੈਠ ਕੇ ਤਾਂ ਜਲ ਜਾਣੇ ਗੋਡਿਆਂ ਨੇ, ਖੜੇ ਨਹੀਂ ਹੋਣ ਦੇਣਾ, ਚਾਰ ਜਾਣੇ ਲੱਗਦੇ, ਕੌਣ ਖੜਾ ਕਰੂਗਾ? ਤਾਂ ਇਹ ਪ੍ਰੋਬਲਮ ਵੀ ਸੌਰਟ ਆਊਟ ਹੋ ਜਾਂਦੀ ਹੈ।
ਬਿਲਕੁਲ ਹਾਂਜੀ, ਜਿਹੜੇ ਆਪਣੇ ਰੀੜ੍ਹ ਦੀ ਹੱਡੀ ਦੇ ਮਣਕੇ ਉਹ ਦੱਬ ਜਾਂਦੇ, ਉਹ ਨਾੜਾਂ ਨੂੰ ਬਲੌਕ ਕਰ ਦਿੰਦੇ ਆ, ਨਾੜਾਂ ਦਾ ਜਿਹੜਾ ਬਲੱਡ ਸਰਕੂਲੇਸ਼ਨ ਆਪਣੇ ਜੋੜਾਂ ਤੱਕ ਨਹੀਂ ਪਹੁੰਚਦਾ। ਹੁਣ ਦੇਖੋ, ਆਪਣੇ ਜਿਹੜੇ ਪੂਰੀ ਬੋਡੀ ਦੇ ਵਿੱਚ ਜਿਹੜੇ ਜੋੜ ਹੈਗੇ, 206 ਹੱਡੀਆਂ ਨੇ, ਅਲੱਗ-ਅਲੱਗ ਜੋੜ ਆ ਨਾ। ਆਪਣੇ ਜ਼ਿਆਦਾ ਜੋੜਾਂ 'ਚ ਕਿੱਥੇ ਪੇਨ ਹੁੰਦਾ? ਸਰਵਾਈਕਲ 'ਚ, ਕਮਰ ਦੇ ਵਿੱਚ, ਗੋਡਿਆਂ ਦੇ ਵਿੱਚ ਜਾਂ ਸ਼ੋਲਡਰ ਦੇ ਵਿੱਚ, ਠੀਕ ਹੈ ਜੀ। ਜੇ ਮੰਨ ਲਓ ਕੋਈ ਡਾਕਟਰ ਕਹਿੰਦੇ ਗਰੀਸ ਖਤਮ ਹੋਣੀ ਹੈ, ਜੇ ਤਾਂ ਗਰੀਸ ਖਤਮ ਹੋਈ ਪੂਰੀ ਬੋਡੀ 'ਚੋਂ ਖਤਮ ਹੋਣੀ ਆ, ਇਹਨਾਂ ਜੋੜਾਂ 'ਚੋਂ ਕਿਉਂ ਖਤਮ ਹੁੰਦੀ? ਕਿਉਂਕਿ ਇਹਨਾਂ ਤੱਕ ਆਪਣਾ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਪਹੁੰਚਦਾ।
ਤੁਸੀਂ ਗਰੀਸ ਭਰ ਦਿੰਦੇ ਆ, ਦਵਾਈ ਨਾਲ ਗਰੀਸ ਭਰ ਹੋ ਜਾਂਦੀ ਹੈ?
ਹਾਂਜੀ, ਇਹ ਸਾਡਾ ਤੇਲ ਹੈਗਾ ਆ, ਦੋ ਤਰ੍ਹਾਂ ਦਾ ਸਾਡੇ ਕੋਲ ਤੇਲ ਹੈਗਾ, ਇੱਕ ਲਾਲ ਰੰਗ ਦਾ ਹੈਗਾ, ਇੱਕ ਹੈਗਾ ਹਰੇ ਰੰਗ ਦਾ, ਠੀਕ ਹੈ। DM ortho oil ਆ ਇਹ।
ਜੀ ਜੀ
ਅਸੀਂ ਇਹਨਾਂ ਨੂੰ ਇਹੀ ਦਿੰਦੇ ਆ। ਇਹਦੇ ਨਾਲ ਜਿਹੜੇ ਉਹਨਾਂ ਦੇ ਜੋੜਾਂ ਦੇ ਉੱਤੇ ਸਵੈਲਿੰਗ ਹੁੰਦੀ ਆ ਜਾਂ ਜੋੜਾਂ ਦੇ ਵਿੱਚ ਬਲੌਕ ਹੋਈਆਂ ਨਾੜਾਂ ਆ, ਉਹਨਾਂ ਨੂੰ ਹੀਟ ਕਰਦਾ ਇਹ।
ਇਹ ਥੈਰੇਪੀ ਇੱਥੇ ਆਪਣੀ ਕਲੀਨਿਕ 'ਚ ਹੀ ਕਰਦੇ ਹੋ ਕਿ ਜਿਹੜੀ ਦਵਾਈ ਆ ਕੋਈ ਖਰੀਦ ਕੇ ਆਪਣੇ ਘਰ ਵੀ ਥੈਰੇਪੀ ਕਰਾ ਸਕਦਾ ਜੀ?
ਜੇ ਤਾਂ ਜਿਨ੍ਹਾਂ ਕੋਲ ਨਹੀਂ ਹੈਗਾ ਟਾਈਮ, ਉਹ ਘਰ ਵੀ ਮੰਗਵਾਉਂਦੇ ਆ।
ਅੱਛਾ, ਘਰ ਦਵਾਈ ਮੰਗਵਾ
ਹਾਂਜੀ, ਬਿਲਕੁਲ ਘਰ ਮੰਗਵਾਉਂਦੇ ਆ, ਉਹ ਘਰੇ ਕਰਦੇ ਆ, ਉਹ ਸਾਨੂੰ ਬਕਾਇਦਾ ਆਪਣੇ ਰਿਜ਼ਲਟ ਦੱਸਦੇ ਆ ਵੀ ਅਸੀਂ ਬਿਲਕੁਲ ਠੀਕ ਆ।
ਅੱਛਾ, ਇੱਕ ਸਵਾਲ ਹੈ ਲਮਾ ਜੀ, ਕਿਉਂਕਿ ਇਹ ਨਾ ਹੋਵੇ ਕੋਈ ਗਲਤ ਸਮਝ ਵੇ, ਲਾਲ ਰੰਗ ਦੀ ਦਵਾਈ ਦਾ ਮਤਲਬ ਖਤਰਾ ਤਾਂ ਨਹੀਂ ਤੇ ਹਰੇ ਦੀ ਇਹ ਤਾਂ ਨਹੀਂ ਕਿ ਵੀ ਚਲੋ ਹੁਣ ਗੱਡੀ ਤੋਰ ਲਓ?
ਨਹੀਂ ਨਹੀਂ, ਇਹ ਨਹੀਂ, ਇਹ ਅਸੀਂ ਸਵੇਰ ਨੂੰ ਦਿੰਦੇ ਉਹਨਾਂ ਨੂੰ ਵਰਤਣ ਵਾਸਤੇ, ਇਹ ਦਿੰਦੇ ਆ ਰਾਤ ਨੂੰ। ਇਹਨਾਂ ਨੂੰ ਜਾਣੀ ਕਿ ਆਪਾਂ ਤਾਂ ਤੇਲ ਆ ਐਂ ਝੱਸ ਦਈਦਾ, ਅਸੀਂ ਝੱਸਣ ਨਹੀਂ ਦਿੰਦੇ, 5-7 ਮਿੰਟ ਇੱਦਾਂ ਛੱਡਦੇ ਆ ਜੋੜਾਂ ਦੇ ਉੱਤੇ ਕਿ ਜਿੰਨਾ ਆਪਣੇ ਆਪ ਰੋਮਾਂ ਦੇ ਵਿੱਚ ਜਾਵੇ, ਠੀਕ ਹੈ ਜੀ।
ਝੱਸਣਾ ਨਹੀਂ ਹੈ।
ਝੱਸਣਾ ਨਹੀਂ ਹੈਗਾ, ਆਪਣੇ ਆਪ ਰੋਮਾਂ ਦੇ ਵਿੱਚ ਜਾਵੇ। 10 ਮਿੰਟ ਪਿਆ ਆ, ਉਹਨੂੰ ਬਾਅਦ ਵਿੱਚ ਉਹਨੂੰ ਝਸਾਉਂਦੇ ਆ ਵੀ ਹੁਣ ਝੱਸ ਲਓ, ਠੀਕ ਹੈ, ਉਹਨੂੰ ਕਵਰ ਕਰਾ ਦੇਈਦਾ।
ਅਪਲਾਈ ਕਰਨ ਦਾ ਇਹੀ ਤਰੀਕਾ ਜੀ ਬਸ?
ਹਾਂਜੀ ਹਾਂ, ਇਹੀ ਤਰੀਕਾ ਆ ਅਪਲਾਈ ਕਰਨੇ ਦਾ।
ਠੀਕ ਹੈ ਜੀ। ਕਿਸੇ ਦੇ ਮੰਨ ਲਓ ਗੋਡੇ ਵੀ ਦੁਖਦੇ ਆ, ਮੋਢੇ ਵੀ ਦੁਖਦੇ ਆ, ਪਿੱਠ 'ਚ ਵੀ ਦਰਦ ਮਹਿਸੂਸ ਹੁੰਦੀ ਹੈ, ਤਾਂ ਹਰ ਇੱਕ ਪਾਸੇ ਕੰਮ ਕਰੇਗਾ ਇਹ?
ਬਿਲਕੁਲ ਹਾਂਜੀ, ਇਹ ਯਾਨੀ ਕਿ 15 ਸਾਲ ਤੋਂ ਉਮਰ ਦਾ ਕੋਈ ਵੀ ਇਹਨੂੰ ਵਰਤ ਸਕਦਾ। ਹੁਣ ਦੇਖੋ, ਅੱਜ ਦੇ ਬੱਚੇ ਆ, ਉਹ ਬਰਗਰ ਪੀਜ਼ਾ ਖਾਂਦੇ, ਉਹਨਾਂ 'ਚ ਜਾਨਾਂ ਹੀ ਨਹੀਂ ਹੈਗੀਆਂ। ਉਹ 10 ਕਿੱਲੋ ਦਾ ਸਿਲੰਡਰ ਨਹੀਂ ਚੱਕ ਸਕਦੇ ਖਾਲੀ, ਠੀਕ ਹੈ ਜੀ, ਕਿਉਂਕਿ ਉਹਨਾਂ 'ਚ ਜਾਨ ਨੂੰ ਕੀ ਖਾਣਾ, ਕੀ ਖੁਰਾਕ ਆ। ਹੁਣ ਅੱਜ ਦੇ ਸਮੇਂ ਦੇ ਵਿੱਚ ਮੰਨ ਲਓ ਕਿ ਬਜ਼ੁਰਗ ਨਹੀਂ ਫਾਸਟ ਫੂਡ ਖਾਂਦੇ ਹਨਾ, ਇਹ ਖਾਂਦੇ ਕਿ ਤੜਕੇ ਵਿੱਚ ਸਰੋਂ ਦਾ ਤੇਲ ਖਾਂਦੇ ਆ, ਰਿਫਾਈਨਡ ਖਾਂਦੇ, ਉਹਨਾਂ ਦੇ ਵਿੱਚ ਕਿਹੜਾ ਕੋਈ ਗਰੀਸ ਆ? ਅੱਗੇ ਬਜ਼ੁਰਗ ਇਹੀ ਦੇਸੀ ਘਿਓ ਖਾਂਦੇ ਹੁੰਦੇ ਸੀ, ਲੱਸੀ ਦੁੱਧ ਪੀਂਦੇ ਹੁੰਦੇ ਸੀਗੇ, ਵੀ ਉਹਨਾਂ ਨੂੰ ਲੋੜ ਹੀ ਨਹੀਂ ਸੀ ਪੈਂਦੀ, ਵੀ ਕਦੇ ਉਹਨਾਂ ਦੇ ਦਰਦ ਹੀ ਨਹੀਂ ਸੀ ਹੋਏ।
ਜੀ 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 ਤੁਸੀਂ ਇਹ ਗੱਲ ਆਖੀ ਹੈ ਕਿ 15 ਸਾਲ ਤੋਂ ਵਧੇਰੀ ਉਮਰ ਵਾਲਾ ਕੋਈ ਵੀ ਇਸ ਤੇਲ ਨੂੰ ਵਰਤ ਸਕਦਾ।
ਬਿਲਕੁਲ।
ਕੀ ਪਲੇਅਰ ਵਰਤ ਸਕਦੇ ਜੇ ਕਿਤੇ ਰੱਬ ਨਾ ਕਰੇ ਕੋਈ ਮਿਸਹੈਪਨ ਹੋ ਜਾਂਦਾ, ਕੋਈ ਸੱਟ ਚੋਟ ਲੱਗ ਜਾਂਦੀ ਹੈ?
ਹਾਂਜੀ, ਉਹ ਵੀ ਵਰਤਦੇ ਆ ਬਿਲਕੁਲ।
ਪਰ ਇੱਧਰ ਜੇ ਆਪਾਂ ਗੱਲ ਕਰੀਏ, 15 ਸਾਲ ਤੋਂ ਸ਼ੁਰੂ ਤਾਂ ਹੋ ਜਾਂਦੀ ਆ ਅਪਲਾਈ ਕਰਨ ਦੇ, ਆਪਾਂ ਦਵਾਈ ਨੂੰ ਵਰਤ ਸਕਦੇ ਆ, ਲਾਸਟ ਕਿੰਨੀ ਉਮਰ ਤੱਕ ਵਰਤ ਸਕਦੇ ਆ?
ਹਾਂਜੀ ਯਾਨੀ ਕਿ ਅਸੀਂ 80 ਤੋਂ ਯਾਨੀ ਕਿ 85 ਸਾਲ ਦੀ ਉਮਰ ਤੱਕ ਕਹਿੰਦੇ ਆ। ਹੁਣ ਦੇਖ, ਇਹ ਸਾਡੇ ਬਜ਼ੁਰਗ ਆ, ਇਹਨਾਂ ਨੂੰ ਪੁੱਛੋ ਇਹਨਾਂ ਦੀ ਉਮਰ ਕਿੰਨੀ ਆ।
ਉੱਤੇ ਵੀ ਕਾਰਗਰ ਸਾਬਤ ਹੁੰਦਾ।
88 ਸਾਲ ਉਮਰ।
88 ਸਾਲ ਜੀ, ਰੱਬ ਕਰੇ 100 ਸਾਲ ਤੋਂ ਵੱਧ ਹੋਵੇ।
88 ਸਾਲ। 88 ਸਾਲ ਉਮਰ ਆ। ਮੇਰਾ ਨਾਮ ਮੋਹਨ ਸਿੰਘ ਆ, ਮੇਰੇ ਬਾਪ ਦਾ ਨਾਮ ਗੁਰਬਖਸ਼ ਸਿੰਘ ਆ। ਮੈਂ ਗੋਬਿੰਦਪੁਰ ਦਾ ਰਹਿਣ ਵਾਲਾ, ਗੋਬਿੰਦਪੁਰ ਦਾ ਰਹਿਣ ਵਾਲਾ।
ਗੋਬਿੰਦਪੁਰ ਮੇਰੇ ਪੱਕੇ ਦੋਸਤ ਦਾ ਪਿੰਡ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਇਹ ਦਵਾਈ ਕਿਵੇਂ ਲੱਗੀ ਜੀ?
ਮੈਨੂੰ 1.5 ਸਾਲ ਪਹਿਲਾਂ ਮੇਰੇ ਰਿਸ਼ਤੇਦਾਰ ਖੰਡ ਵਾਲੀ ਮਿੱਲ ਦੇ ਨਾਲ ਤੋਂ ਮਿੱਲ ਕਲੋਨੀ ਆ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਿਆ।
ਹੂੰ ਜੀ,
ਜਦ ਬੱਸ 'ਚੋਂ ਉਤਰਨ ਲੱਗਾ, ਮੈਂ ਪੂਰਾ ਜੇ ਉਤਰਿਆ ਨਹੀਂ ਜਾਨੋ, ਹੁਣ ਬੱਸ ਤੇਜ਼ ਕਰਕੇ ਮਤਲਬ ਤੇਜ਼ ਕਰ ਦਿੱਤੀ ਤਾਂ ਮੈਂ ਉੱਥੇ ਉਲਟ ਕੇ ਡਿੱਗਿਆ।
ਠੀਕ ਹੈ ਜੀ। ਅੱਛਾ।
ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ, ਮੋਢੇ 'ਤੇ ਸੱਟ ਲੱਗ ਗਈ, ਗਰਦਨ ਠੋਕ ਹੋ ਗਈ।
ਹੂੰ ਹੂੰ
12-14 ਡਾਕਟਰ ਬਦਲ ਦਿੱਤੇ ਮੈਂ।
ਅੱਛਾ।
ਕਿਸੇ ਡਾਕਟਰ ਦੀ ਦਵਾਈ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀਗੇ ਵੀ ਮੈਂ ਫਲਾਨੀ ਡਿਗਰੀ ਕੀਤੀ ਵਾ, ਸਭ ਡਿਗਰੀਆਂ ਡੁਗਰੀਆਂ ਫੇਲ ਹੋ ਗਈਆਂ, ਫੇਲ ਹੋ ਗਈਆਂ।
ਹੂੰ ਫੇਲ ਹੋ ਗਈ। ਹਾਂ
ਕਿਸੇ ਡਾਕਟਰ ਦੀ ਦਵਾਈ ਨਾਲ ਮੈਨੂੰ ਆਰਾਮ ਨਹੀਂ ਆਇਆ।
ਹਾਂ,
ਜਿਸ ਵੇਲੇ ਬੰਦਾ ਬਿਮਾਰ ਹੁੰਦਾ, ਉਹ 50 ਬੰਦਿਆਂ ਕੋਲ ਗੱਲ ਕਰਦਾ ਵੀ ਮਹਾਰਾਜ ਮੈਨੂੰ ਆਹ ਆਹ ਰੋਗ ਵਾ।
ਸਲਾਹ ਕਰਦਾ ਜੀ। ਜੀ ਜੀ।
ਫਿਰ ਮੈਂ ਕਿਸੇ ਬੰਦੇ ਕੋਲ ਗੱਲ ਕੀਤੀ, ਉਹ ਫਿਰ ਕਹਿਣ ਲੱਗਾ ਵੀ ਤੁਸੀਂ ਸਾਰੀਆਂ ਦਵਾਈਆਂ ਦਾ ਖਹਿੜਾ ਛੱਡ ਕੇ ਔਰਥੋ ਤੇਲ ਦੀ ਸ਼ੀਸ਼ੀ ਲੈ ਕੇ ਉਹ ਮਤਲਬ ਮਲੋ, ਉਹਦੇ ਨਾਲ ਤੁਹਾਨੂੰ ਲਾਜ਼ਮੀ ਆਰਾਮ ਆਊਗਾ।
ਆਇਆ ਫਿਰ?
ਮੈਂ ਸਿਰਫ ਔਰਥੋ ਸ਼ੀਸ਼ੀ ਲੈ ਕੇ ਇੱਕ ਵਾਰੀ ਮਲੀ ਆ, ਮੈਨੂੰ 40 ਰੁਪਏ, ਮਤਲਬ 100 ਚੋਂ 40 ਪੈਸੇ ਫਰਕ ਪੈ ਗਿਆ।
ਕਮਾਲ ਹੈ ਬਾਪੂ ਜੀ, ਮਤਲਬ ਤੁਸੀਂ ਪਹਿਲਾਂ ਇੰਨੇ ਡਾਕਟਰ ਬਦਲਤੇ।
ਮੈਨੂੰ ਪੂਰਾ ਯਕੀਨ ਹੋਆ ਕਿ ਦੋ ਵਾਰੀ ਤੇਲ ਹੋਰ ਲਾਉਣ ਨਾਲ ਮੈਨੂੰ ਪੂਰਾ ਆਰਾਮ ਆ ਜਾਣਾ। ਹਾਂਜੀ।
ਬਹੁਤ ਸ਼ੁਕਰੀਆ। ਤਾਂ ਭੈਣ ਜੀ, ਇਕੱਲਾ ਉਪਚਾਰ ਨਹੀਂ, ਜਿਹੜੀਆਂ ਦੁਆਵਾਂ
ਬਾਈ।
ਹਾਂਜੀ, ਇਹਨਾਂ ਦੇ ਤਾਂ ਇੰਨਾ ਵੱਡਾ ਆਸ਼ੀਰਵਾਦ ਦਿੱਤਾ ਆ ਹਨਾ, ਵੀ ਪਰਮਾਤਮਾ ਕਰੇ ਏਦਾਂ ਹੀ ਇਹ ਠੀਕ ਰਹਿਣ ਹਨਾ। ਸਾਨੂੰ ਬਹੁਤ ਵੱਡੀ, ਬਹੁਤ ਵੱਡੀ ਖੁਸ਼ੀ ਆ ਵੀ ਇਹਨਾਂ ਨੇ ਐਡੇ ਬੜੇ ਹੌਸਲੇ ਨਾਲ ਸਾਨੂੰ ਆ ਕੇ ਦੱਸਿਆ ਵੀ ਮੈਨੂੰ 100 ਚੋਂ 40 ਰੁਪਏ ਦਾ ਯਾਨੀ ਕਿ ਫਰਕ ਪੈ ਗਿਆ।
ਨਹੀਂ, ਚੜ੍ਹਦੀ ਕਲਾ ਚ ਨੇ ਜੀ ਪੂਰੇ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ
ਔਰ ਇੱਕ ਸ਼ੀਸ਼ੀ ਨਾਲ ਹੀ ਕਹਿੰਦੇ ਦੋ ਹੋਰ ਲਾਂਗੇ ਤਾਂ ਬਾਪੂ ਜੀ 120 ਤੇ ਸੂਈ ਚੱਲ ਜਾਣੀ ਹੈ।
ਹਾਂਜੀ ਹਾਂਜੀ।
ਅੱਛਾ ਭੈਣ ਜੀ, ਬਜ਼ੁਰਗਾਂ ਨੇ ਬੜੀ ਅੱਛੀ ਗੱਲ ਕੀਤੀ। ਉਹ ਕਹਿੰਦੇ ਕਿ 200 300 ਗੋਲੀ ਵੀ ਖਾ ਲਈ, 10 12 ਡਾਕਟਰ ਕਹਿੰਦੇ ਬਦਲ ਦਿੱਤੇ, ਆਰਾਮ ਫੇਰ ਨਹੀਂ ਸੀ ਆ ਰਿਹਾ।
ਹਾਂਜੀ। ਜੀ।
ਜਿਹੜੇ ਸਾਡੇ ਘਰ ਪਰਿਵਾਰਕ ਮੈਂਬਰ ਬੈਠ ਕੇ ਦੇਖ ਰਹੇ ਆ, ਡਰ ਉਹਨਾਂ ਨੂੰ ਵੀ ਇਹੀ ਹੁੰਦਾ ਕਿ ਕਿਤੇ ਚੀਰ ਫਾੜ ਨਾ ਕਰਾਣੀ ਪਵੇ, ਕਿਤੇ ਗੋਲੀਆਂ ਨਾ ਖਾਣੀਆਂ ਪੈਣ। ਤੁਸੀਂ ਗੋਲੀਆਂ ਖਾਣ ਨੂੰ ਵੀ ਦਿੰਦੇ ਹੋ ਇਕੱਲੇ ਬਸ ਆਹੀ ਦੋ ਦਵਾਈਆਂ ਦਿੰਦੇ ਹੋ?
ਨਹੀਂ, ਅਸੀਂ ਕੋਈ ਗੋਲੀ ਨਹੀਂ ਖਾਣ ਨੂੰ ਦਿੰਦੇ, ਇਸ ਸਿਰਫ ਅਸੀਂ ਇਹ ਤੇਲ ਹੀ ਦਿੰਦੇ ਆ ਵਰਤਣ ਵਾਸਤੇ, ਹੋਰ ਕੁਛ ਨਹੀਂ ਦਿੰਦੇ ਹੈਗੇ।
ਅੱਛਾ, ਮੇਰੇ ਹੁਣ ਬੜੇ ਤਿੱਖੇ ਜਿਹੇ ਦੋ ਸਵਾਲ ਸਿੱਧੇ ਸਿੱਧੇ, ਜਿਹੜੇ ਆਮੂਮਨ ਹਰ ਘਰ 'ਚ ਹਰੇਕ ਘਰ ਦਾ ਸਵਾਲ ਹੋਣਾ ਹੀ ਆ।
ਜੀ।
ਇੱਕ ਸਰਵਾਈਕਲ ਬਹੁਤ ਤੰਗ ਕਰ ਰਹੀ ਹੈ, ਕੀ ਇਹ ਜਿਹੜੀ ਦਵਾਈ ਆ ਸਰਵਾਈਕਲ ਤੇ ਕੰਮ ਕਰਦੀ ਹੈ?
ਬਿਲਕੁਲ। 100 ਹਾਂਜੀ, ਬਿਲਕੁਲ, ਉਹਦੇ ਉੱਤੇ ਬਿਲਕੁਲ ਇਹ ਕੰਮ ਕਰਦੇ।
100% ਕਹਿਣ ਲੱਗੇ ਸੀ, 100% ਕਰਦੀ ਹੈ?
ਹਾਂਜੀ, ਯਾਨੀ ਕਿ ਅਸੀਂ 90% ਕਹਿੰਦੇ ਆ ਤਾਂ 10% ਉਹਨਾਂ ਨੇ ਸਾਨੂੰ ਦੱਸਣਾ ਆ।
ਹਾਂ, ਉਹ ਤਾਂ ਫਿਰ ਪ੍ਰੀਕਾਸ਼ਨਸ ਕੋਈ ਲਊਗਾ, ਜੇ ਉਹ ਤੁਸੀਂ ਦੱਸੋਗੇ ਚੀਜ਼ਾਂ ਤੋਂ ਪਰਹੇਜ਼ ਕਰਨਾ ਕਰੇਗਾ ਤਾਂ ਆਰਾਮ ਪੂਰਾ ਆ ਜਾਏਗਾ।
ਹਾਂ, ਬਿਲਕੁਲ ਬਿਲਕੁਲ, ਹਾਂਜੀ। ਬਿਲਕੁਲ, ਹਾਂਜੀ।
ਸਰਵਾਈਕਲ ਨੂੰ ਕਿੰਨੀ ਦੇਰ 'ਚ ਆਰਾਮ ਮਿਲੇਗਾ ਜੀ ਇਸ ਸ਼ੀਸ਼ੀ ਨਾਲ?
ਹਾਂਜੀ, ਸਰਵਾਈਕਲ ਨੂੰ ਯਾਨੀ ਕਿ 15 ਦਿਨਾਂ 'ਚ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਣਾ। ਮੰਨ ਲਓ ਕਿ ਉਹਨਾਂ ਨੇ ਅੱਜ ਯੂਜ਼ ਕੀਤਾ ਆ, ਉਹਨਾਂ ਨੂੰ ਕੱਲ੍ਹ ਨੂੰ ਜਾਂ ਪਰਸੋਂ ਤੱਕ ਪਤਾ ਲੱਗ ਜਾਣਾ ਵੀ ਆਹ ਚੀਜ਼ ਦੇ ਵਿੱਚ ਮੇਰੇ ਪੇਨ ਹੁੰਦੀ ਆ ਜਾਂ ਕਿੱਦਾਂ ਮੈਨੂੰ ਚੱਕਰ ਆਉਂਦੇ ਆ, ਕਿਉਂਕਿ ਜਿਹਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਸਿਰ ਤੇ ਉਹਦੇ ਚੱਕਰ ਆਉਂਦੇ ਆ।
ਓਕੇ, ਮਤਲਬ ਮੈਂ ਗੱਲ ਸਮਝਿਆ, ਤੁਸੀਂ ਇਹ ਕਹਿਣਾ ਚਾਹੁੰਦੇ ਜਿਹਨੂੰ ਸਿਵੀਅਰ ਸਰਵਾਈਕਲ ਹੈ ਉਹਨੂੰ 15 ਦਿਨ ਲੱਗਣੇ ਆ, ਜਿਹਦੀ ਪੋਸਚਰ ਦੀ ਪ੍ਰੋਬਲਮ ਹੈ, ਕਿਉਂਕਿ ਨਾ ਆਪਾਂ ਫੋਨ ਐ ਚਲਾਉਂਦੇ ਆ ਜਾਂ ਬੈੱਡ ਤੇ ਐ ਪੈ ਜਾਂਦੇ ਆ, ਜਿਹਦੀ ਪੋਸਚਰ ਦੀ ਪ੍ਰੋਬਲਮ ਹੈ ਉਹ ਕਿੰਨੀ ਦੇਰ ਚ ਦੂਰ ਹੁੰਦੀ?
ਹਾਂਜੀ। ਜੀ ਜੀ। ਹਾਂਜੀ। ਉਹ ਵੀ ਤਕਰੀਬਨ ਆਪਣੀ 10 ਦਿਨਾਂ ਦੇ ਵਿੱਚ, 5-7 ਦਿਨਾਂ 'ਚ ਫਰਕ ਪੈ ਜਾਂਦਾ ਹੈ, ਬਿਲਕੁਲ, ਹਾਂਜੀ।
ਕਿਉਂਕਿ ਭੈਣ ਜੀ ਕਾਰਨ ਪਤਾ ਕੀ ਹੈ ਜੀ, ਜੇ ਫਿਜ਼ੀਓਥੈਰੇਪਿਸਟ ਕੋਲ ਜਾਓ ਇੱਕ ਸਿਟਿੰਗ ਦਾ 500 ਰੁਪਇਆ ਲੱਗ ਜਾਂਦਾ ਔਰ 10 ਕੁ ਦਿਨ ਤੁਸੀਂ ਸਿਟਿੰਗ ਕਰਦੇ ਰਹੋ ਠੀਕ ਹੈ, 11ਵੇਂ ਦਿਨ ਤੁਸੀਂ ਬੰਦ ਕਰ ਦਿਓ ਫਿਰ ਆਰਾਮ ਆਉਣਾ ਬੰਦ ਹੋ ਜਾਂਦਾ।
ਹਾਂਜੀ। ਜੀ।
ਇਸ ਕਰਕੇ ਮੈਂ ਪੁੱਛ ਰਿਹਾ ਜੀ।
ਤੇ ਅਸੀਂ ਉਹਨਾਂ ਨੂੰ ਤਕਰੀਬਨ 1 ਮਹੀਨਾ ਕਹਿੰਦੇ ਵੀ ਇਹਨੂੰ ਯੂਜ਼ ਕਰਕੇ ਦੇਖੋ।
ਹਾਂ, ਜਿਹਨੇ ਬੋਤਲ ਲੈਣੀ ਹੋਣ ਤਾਂ ਯੂਜ਼ ਕਰ।
ਹਾਂ, ਪੂਰੀ ਬੋਤਲ ਯੂਜ਼ ਕਰੋ। ਇਹ ਨਹੀਂ ਵੀ ਤੁਸੀਂ ਅੱਜ ਲਾ ਲਿਆ, ਕੱਲ੍ਹ ਛੱਡ ਦਿੱਤਾ। ਕਈਆਂ ਕਈਆਂ ਬੀਬੀਆਂ ਨੂੰ ਆਦਤ ਹੁੰਦੀ ਆ, ਕੋਈ ਗੱਲ ਨਹੀਂ ਕੱਲ੍ਹ ਨੂੰ ਲਾ ਲਵਾਂਗੇ, ਹੈ ਨਾ, ਚਾਹ ਪੀ ਲੈਣੀ ਆ, ਪਰ ਅਸੀਂ ਇਹ ਆਪਣੀ ਦੁੱਖ ਨੂੰ ਨਹੀਂ ਦੇਖਣਾ ਨਾ।
ਪਰਹੇਜ਼ ਕੀ ਕੀ ਦੱਸ ਦਿਓ ਜੀ ਫਿਰ ਤੁਸੀਂ?
ਪਰਹੇਜ਼ ਯਾਨੀ ਕਿ ਅਸੀਂ ਇਹ ਕਹਿੰਦੇ ਵੀ ਤਲੀਆਂ ਚੀਜ਼ਾਂ ਤੋਂ, ਜਿਹੜਾ ਮੰਨ ਲਓ ਕਿ ਹੁਣ ਸਮੋਸੇ ਵਗੈਰਾ, ਉਹ ਕਿੰਨੇ ਪੁਰਾਣੇ ਤੋਂ ਪੁਰਾਣੇ ਤੇਲ ਵਿੱਚ ਤਲਦੇ, ਉਹਨੂੰ ਪਤਾ ਨਹੀਂ ਕਿੰਨੀ ਵਾਰੀ ਉਹਨੂੰ ਬੋਇਲ ਕਰਦੇ ਆ।
ਉਹ ਵੀ ਗਰੀਸ ਖਤਮ ਕਰਦੇ ਆ?
ਹਾਂਜੀ, ਉਹ ਵੀ ਗਰੀਸ ਉਹਨਾਂ 'ਚ ਰਹਿੰਦੀ ਨਹੀਂ, ਗਰੀਸ ਹੀ ਨਹੀਂ ਸਰ ਰਹਿੰਦੀ।
ਠੀਕ ਹੈ ਜੀ।
ਹੁਣ ਜੇ ਸਰ੍ਹੋਂ ਦੇ ਤੇਲ 'ਚ ਕੀ ਗਰੀਸ ਹੈ, ਉਹਨੂੰ 10 ਵਾਰੀ ਜਾਲ ਲਿਆ ਹੈ ਨਾ। ਰਿਫਾਇੰਡ ਵਿੱਚ ਕੀ ਗਰੀਸ ਰਹਿ ਗਈ ਜੇ ਉਹਨੂੰ 10-15 ਵਾਰੀ ਜਾਲ ਲਿਆ ਇੱਕ ਨੂੰ।
ਜੀ ਜੀ, ਇੱਕ ਲਾਸਟ ਸਵਾਲ ਬਹੁਤ ਇੰਪੋਰਟੈਂਟ ਤੁਹਾਡੇ ਤੇ। ਆਪਾਂ ਦੇਖੋ ਅਸੀਂ ਤਾਂ ਇੱਥੇ ਆ ਗਏ ਹਾਂ, ਬਾਪੂ ਜੀ ਨੂੰ ਮਿਲ ਲਿਆ, ਇੱਥੇ ਭੈਣਾਂ ਨੇ, ਬਜ਼ੁਰਗ ਨੇ, ਮਾਤਾਵਾਂ ਨੇ, ਅਸੀਂ ਤਾਂ ਇਹਨਾਂ ਨਾਲ ਗੱਲ ਕਰਾਂਗੇ, ਪਰ ਜਿਹੜੇ ਘਰ ਬੈਠੇ ਆ ਉਹ ਤੁਹਾਡੇ ਤੇ ਯਕੀਨ ਕਿਉਂ ਕਰਨ?
ਹਾਂਜੀ।
ਕਿੰਨੀ ਕੁ ਰਿਸਰਚ ਕੀਤੀ ਹੈ ਇਹ ਦਵਾਈ ਤਿਆਰ ਕਰਨ ਲਈ, ਕਿਉਂ ਯਕੀਨ ਕਿਉਂ ਕਰਨ?
ਦੇਖੋ ਸਰ, ਯਕੀਨ ਤੇ ਹੀ ਵਿਸ਼ਵਾਸ ਤੇ ਸਾਰੀ ਦੁਨੀਆ ਟਿਕੀ ਹੋਈ ਆ। ਇਹ ਤਾਂ ਯਕੀਨ ਕਰਕੇ ਹੀ ਵਰਤਣਾ ਪੈਣਾ। ਜਿਹੜੀ ਇਹ ਸਾਡੀ ਟੀਮ ਨੇ ਤਿਆਰ ਕੀਤਾ ਹੋਇਆ ਆਇਲ ਆ, ਇਹ ਅੱਜ ਦਾ ਤਿਆਰ ਨਹੀਂ ਹੈਗਾ, ਤਕਰੀਬਨ 10 ਤੋਂ 15 ਸਾਲ ਹੋ ਗਏ ਇਹਨੂੰ ਤਿਆਰ ਕੀਤੇ।
ਰਿਸਰਚ ਕੀਤੀ ਬਣੀ।
ਹਾਂਜੀ, ਸਰਚ ਕੀਤੀ ਨੂੰ ਇਹਨੂੰ, ਯਾਨੀ ਕਿ ਇਹਨੂੰ ਇੱਕ ਵਾਰੀ ਯੂਜ਼ ਕਰਕੇ ਸਾਡੇ ਕਹੇ ਤੇ ਦੇਖਣ, ਸਾਨੂੰ ਜ਼ਰੂਰ ਦੱਸਣ ਵੀ ਉਹਨਾਂ ਨੂੰ ਕਿੰਨੇ ਪਰਸੈਂਟ ਫਰਕ ਪਿਆ।
ਅੱਛਾ, ਜੇ ਬਾਈ ਚਾਂਸ ਫਰਕ ਨਹੀਂ ਪੈਂਦਾ, ਕੋਈ ਤੁਹਾਡੇ ਤੋਂ ਮੰਗਵਾ ਲੈਂਦਾ, ਘਰ ਮੰਗਵਾ ਲੈਂਦਾ, ਬਾਈ ਚਾਂਸ ਫਰਕ ਨਹੀਂ ਪੈਂਦਾ, ਫਿਰ ਕੀ ਕਹੋਗੇ ਤੁਸੀਂ?
ਜੀ। ਦੇਖੋ, ਉਹ ਸਾਡੇ ਕਹੇ ਤੇ ਸਾਡੇ ਜੋ ਅਸੀਂ ਦੱਸਦੇ ਹਾਂ ਵੀ ਇਹਨੂੰ ਵਿਧੀ ਪੂਰਵਕ ਵਰਤੂਗੇ, ਸਾਨੂੰ ਤਾਂ ਜ਼ਰੂਰ ਫਰਕ ਪੈਂਦਾ, ਕਿਉਂਕਿ ਹੁਣ ਦੇਖੋ ਬਜ਼ੁਰਗ ਆ, ਅਸੀਂ ਸਾਡੇ ਕਿਹੜਾ ਕੋਈ ਰਿਸ਼ਤੇਦਾਰ ਆ ਜਾਂ ਕਿੱਦਾਂ ਆ, ਹੈ ਨਾ।
ਜੀ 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 ਜੀ, ਬਹੁਤ ਭੱਜੇ ਐਗਜ਼ਾਮਪਲ।
ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਵੀ ਇਹਨਾਂ ਤੋਂ ਕਹਾ ਲਿਆ, ਇਹਨਾਂ ਇੰਨੀ ਵੱਡੀ ਉਮਰ ਦੇ ਇਹਨਾਂ ਨੇ ਮੇਰੇ ਲਈ ਥੋੜ੍ਹੀ ਕੋਈ ਗਲਤ ਬੋਲਣਾ ਹੈ ਨਾ, ਫਿਰ ਇੱਦਾਂ ਆ।
ਜੀ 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 ਇਹ ਕੋਈ ਸਿਖਾ ਕੇ ਜਾਂ ਕਰੈਕਟਰ ਆਰਟਿਸਟ ਥੋੜੇ ਨੇ, ਹਨਾ?
ਨਾ, ਬਿਲਕੁਲ ਨਹੀਂ, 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 ਇਹ ਤਾਂ ਬਹੁਤ ਵੱਡੀ ਮਹਾਨ ਹਸਤੀ ਆ ਜੀ।
ਉਹ ਮੈਂ ਤੁਹਾਡੀ ਗੱਲ ਸੁਣ।
ਹਾਂਜੀ
ਜੀ ਜੀ ਚਲੋ, ਬਾਪੂ ਜੀ ਦੇ ਜਿਹੜੇ ਤੇ ਚਿਹਰੇ ਤੇ ਨੂਰ ਹੀ ਦੱਸਦਾ ਕਿ ਚੜ੍ਹਦੀ ਕਲਾ ਚ ਨੇ ਔਰ ਬੜਾ ਜੋਸ਼ ਆ ਉਹਨਾਂ ਚ ਅੱਜ ਵੀ। ਆਸ਼ਾ ਜੀ, ਮਿਲਵਾਓ ਫਿਰ ਸਾਨੂੰ ਆਪਣੇ ਮਰੀਜ਼ਾਂ ਨਾਲ ਤੇ ਪੁੱਛੀਏ।
ਹਾਂਜੀ, ਇਹ ਸਾਡੇ ਹੈਗੇ ਪੇਸ਼ੈਂਟ, ਸਾਡੇ ਕਜਲਿਆਂ ਤੋਂ ਆਏ ਆ। ਇਹਨਾਂ ਦੇ ਵੀ ਬੈਕ ਪ੍ਰੋਬਲਮ ਸੀ, ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੂੰ ਫਰਕ ਪਿਆ।
ਜੀ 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 ਮੈਮ, ਬੈਕ ਦੀ ਪ੍ਰੋਬਲਮ ਦੱਸਦੇ ਸੀ, ਕਿੰਨੀ ਦੇਰ ਤੋਂ ਸੀ ਜੀ?
ਹਾਂਜੀ, ਮੈਨੂੰ 2 ਸਾਲ ਤੋਂ ਸੀਗੀ ਅਤੇ ਮੇਰੇ ਸੱਟ ਵੀ ਲੱਗ ਗਈ ਸੀਗੀ ਅਤੇ ਉਹਦੇ ਨਾਲ ਜਾਣੀ ਕਿ ਨਾ ਮਾਲਿਸ਼ ਕਰਨੇ ਦੇ ਨਾਲ, ਤੇਲ ਦੇ ਨਾਲ ਬਹੁਤ ਫਰਕ ਪੈਂਦਾ ਆ।
ਜੀ। ਪਿੰਡ ਕਿਹੜਾ ਜੀ ਤੁਹਾਡਾ ਤੇ ਤੁਹਾਡਾ ਨਾਮ?
ਕੱਜਲਾ ਆ। ਗੁਰਬਖਸ਼ ਕੌਰ।
ਅੱਛਾ ਜੀ, ਹੁਣ ਫਿਰ ਉਹ ਇਹ ਜਦੋਂ ਤੇਲ ਅਪਲਾਈ ਕਰਦੇ ਆ, ਵਰਤਣਾ ਸ਼ੁਰੂ ਕੀਤਾ, ਉਹ ਤੋਂ ਬਾਅਦ ਫਰਕ ਸ਼ੁਰੂ ਹੋ ਗਿਆ?
ਹਾਂਜੀ, ਉਹ ਤੋਂ ਫਰਕ 5-7 ਦਿਨ ਮਲਣੇ ਤੋਂ ਬਾਅਦ, ਜਾਣੀ ਕਿ ਫਰਕ ਤਾਂ ਪਹਿਲੇ ਦਿਨ ਤੋਂ ਲੱਗ ਜਾਂਦਾ ਆ ਪੈਣ।
ਅੱਛਾ ਜੀ।
ਅਤੇ ਥੋੜ੍ਹੇ ਦਿਨ ਵਰਤ ਕੇ ਪਤਾ ਲੱਗਦਾ ਆ ਵੀ ਹਾਂ, ਬਿਲਕੁਲ ਸਹੀ ਆ।
ਅੱਛਾ, ਜਦੋਂ ਲਾਉਂਦੇ ਆ ਕੋਈ ਸਾੜ ਜਿਹਾ ਪੈਂਦਾ ਜਾਂ ਕੋਈ ਖਾਰਸ਼ ਖੁਰਸ਼ ਤਾਂ ਨਹੀਂ ਹੁੰਦੀ, ਕੋਈ ਸਾਈਡ ਇਫੈਕਟ?
ਨਹੀਂ, ਇੱਦਾਂ ਦੀ ਕੋਈ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ।
ਤੇ ਹੁਣ ਫਿਰ ਪੂਰਾ ਮਨ ਬਣਾ ਲਿਆ ਕਿ ਦੋ ਤਿੰਨ ਸ਼ੀਸ਼ੇ ਵਰਤਣੇ?
ਹਾਂਜੀ, ਹੁਣ ਮਨ ਬਣਾ ਲਿਆ ਹੁਣ।
ਬਾਕੀਆਂ ਨੂੰ ਕੀ ਕਹੋਗੇ ਜੀ?
ਹਾਂਜੀ, ਇਹ ਸਾਰੇ ਤੇਲ ਇਹ ਵਰਤਣ 'ਤੇ ਸਭ ਤੋਂ ਵਧੀਆ ਆ ਅਤੇ ਆਪਾਂ ਗੋਲੀਆਂ ਤੋਂ ਛੁੱਟ ਜਾਵਾਂਗੇ। ਹੋਰ ਆਪਾਂ ਹਾਂਜੀ, ਦਰਦ, ਹਾਂਜੀ, ਦਰਦ ਦੀਆਂ ਗੋਲੀਆਂ।
ਤੁਸੀਂ ਪਹਿਲਾਂ ਗੋਲੀਆਂ ਖਾਂਦੇ ਸੀ ਪੇਨ ਕਿਲਰ? ਕਿੰਨੀ ਕੁ ਦੇਰ ਤੋਂ ਇਹ ਦਰਦ ਤੰਗ ਕਰ ਰਿਹਾ ਸੀ? 2 ਸਾਲ ਤੋਂ ਨਾ? 2 ਸਾਲ ਤੋਂ ਕਹਿ ਰਹੇ ਸੀ ਤੁਸੀਂ, ਤੇ ਫਿਰ 2 ਸਾਲ ਕਿੰਨੀਆਂ ਕੁ ਗੋਲੀਆਂ ਖਾ ਲਈਆਂ?
ਹਾਂਜੀ, 2 ਸਾਲ ਤੋਂ। ਬਹੁਤ ਜ਼ਿਆਦਾ।
ਅੱਛਾ, ਹਾਂ ਫਿਰ
ਹਾਂਜੀ, 100-100 ਰੁਪਏ ਦਾ ਪੱਤਾ ਲੈ ਕੇ ਵੀ ਖਾ ਲਿਆ ਆ। ਉਹਦੇ ਨਾਲ ਵੀ ਸਿਰਫ ਇੱਕ ਦਿਨ ਲਈ ਫਰਕ ਪੈਂਦਾ ਸੀਗਾ, ਫਿਰ ਹੋਣ ਲੱਗ ਜਾਂਦਾ ਸੀ।
ਜਿੰਨੀ ਦੇਰ ਤੱਕ ਮਤਲਬ pain killer ਖਾਈ ਜਾਓ ਤਾਂ ਠੀਕ ਹੈ।
ਹਾਂਜੀ
ਅੱਛਾ ਭੈਣ ਜੀ, ਸੋਜ ਵੀ ਕਈ ਵੇਲੇ ਹੋ ਜਾਂਦੀ ਹੈ, ਗੋਡਿਆਂ 'ਚ ਸੋਜ ਆ ਜਾਂਦੀ ਹੈ, ਗਿੱਟਿਆਂ 'ਚ ਸੋਜ ਆ ਜਾਂਦੀ ਹੈ, ਉਹ ਵੀ ਠੀਕ ਕਰਦੀ ਹੈ ਦਵਾਈ?
ਹਾਂਜੀ, ਬਿਲਕੁਲ ਜੀ, ਉਹ ਵੀ ਠੀਕ ਹੁੰਦੀ ਹੈ ਇਹਦੇ ਨਾਲ।
ਹੂੰ
ਅਤੇ ਦੇਖੋ, ਜਿਹੜੀ pain killer ਉਹ ਥੋੜ੍ਹੇ ਟਾਈਮ ਲਈ ਆਰਾਮ ਦਿੰਦੀ ਆ, ਜਦੋਂ ਉਹਦਾ ਅਸਰ ਖਤਮ ਹੋ ਗਿਆ, ਪੇਨ ਤਾਂ ਆਪਣੇ ਉਹ ਜੋੜਾਂ ਵਿੱਚ ਉੱਥੇ ਉਹਦਾ ਉੱਥੇ ਹੀ ਰਹਿੰਦਾ ਆ।
ਹੂੰ ਹੂੰ ਔਰ ਦੇਖੋ ਕਿਡਨੀ ਨੂੰ ਸਾਈਡ ਇਫੈਕਟ ਕਰਦੀ ਹੈ, ਲੀਵਰ ਨੂੰ ਸਾਈਡ ਇਫੈਕਟ ਕਰਦੀ ਹੈ।
ਬਿਲਕੁਲ, ਹਾਂਜੀ, ਬਿਲਕੁਲ, ਕਾਫੀ ਜਿਹੜਾ ਨੁਕਸਾਨ ਕਰਦੀ ਆ, ਹਾਂਜੀ, ਦਵਾਈ।
ਜੀ ਜੀ। ਤੁਹਾਡੇ ਕੋਈ ਪੈਰਾਂ ਤੇ ਸੋਜ ਤਾਂ ਨਹੀਂ ਆਉਂਦੀ ਸੀ?
ਨਹੀਂ ਜੀ।
ਜੀ ਠੀਕ, ਚਲੋ ਠੀਕ ਹੈ।
ਹਾਂਜੀ, ਪੈਰਾਂ 'ਤੇ ਬਿਲਕੁਲ ਠੀਕ ਆ।
ਇੱਧਰ ਗੱਲ ਕਰ।
ਹਾਂਜੀ, ਇਹ
ਮਾਤਾ ਜੀ, ਕੀ ਨਾਮ ਤੁਹਾਡਾ?
ਬਿਮਲਾ ਦੇਵੀ।
ਇਹ ਕਿਹੜੇ ਪਿੰਡੋਂ ਆਏ ਜੀ ਤੁਸੀਂ?
ਮੈਂ ਜਲੰਧਰ ਤੋਂ ਆਈ ਹਾਂ।
ਜਲੰਧਰ ਤੋਂ ਆਏ ਦਵਾਈ ਲੈਣ।
ਜੀ।
ਕਮਾਲ ਕੀਤੀ ਵੀ ਮੈਡਮ ਤੁਸੀਂ, ਤੁਹਾਡੀ ਤਾਂ ਜਲੰਧਰ ਤੱਕ ਧੁੰਮਾਂ ਪਈਆਂ ਹੋਈਆਂ ਜੀ।
ਹਾਂਜੀ, ਬਿਲਕੁਲ।
ਤੁਹਾਡੀ ਉਮਰ ਕਿੰਨੀ ਜੀ?
ਹਾਂਜੀ ਹਾਂਜੀ। ਉਮਰ ਮੇਰੀ ਹੈਗੀ ਆ 65, 78 ਸਾਲ।
ਉਮਰ 78 ਸਾਲ ਤੁਹਾਡੀ।
78 ਸਾਲ।
ਤੇ ਤੁਹਾਨੂੰ ਕੀ ਤਕਲੀਫ ਸੀ ਜੀ?
ਤਕਲੀਫ ਤਾਂ ਦੇਖੋ ਜੀ, ਮੇਰੇ ਗੋਡੇ ਦਰਦ ਕਰਦੇ ਸੀ, ਇੱਕ ਮੇਰੀ ਪਿੱਠ ਦਰਦ, ਲੱਕ ਦਰਦ ਕਰਦਾ ਸੀ ਬਹੁਤ।
ਹੂੰ। ਅੱਛਾ ਜੀ।
ਤਾਂ ਇਹਨਾਂ ਤੋਂ ਮੈਨੂੰ 4 ਮਹੀਨੇ ਤੋਂ ਜ਼ਿਆਦਾ ਜਾਣੀ ਮਤਲਬ ਪਹਿਲਾਂ ਬਹੁਤ ਦਰਦ ਹੁੰਦਾ ਸੀ।
ਜੀ।
ਉਹ ਪੱਖਾ ਬੰਦ ਕਰਕੇ ਤਾਂ ਕਰਕੇ ਗਰਮੀ
ਤਾਂ ਹੁਣ ਆ ਕੇ ਮੈਨੂੰ ਪਤਾ ਲੱਗਾ ਬਈ ਇਹ ਤੇਲ ਆ ਜਿਹੜਾ ਹੈ ਨਾ, ਸਾਨੂੰ ਪਤਾ ਲੱਗਿਆ ਫਿਰ ਅਸੀਂ ਇੱਥੇ ਆਏ ਤਾਂ ਫਿਰ ਅਸੀਂ ਤੇਲ ਦਾ ਇਸਤੇਮਾਲ ਕੀਤਾ, ਗੋਡਿਆਂ ਨੂੰ ਮਲਿਆ, ਇੱਥੇ ਮਲਿਆ, ਲੱਕ ਤੇ ਮਲਿਆ, ਦਰਦ ਜਾਣੀ ਮਤਲਬ ਜਿੱਥੇ ਜਿੱਥੇ ਦਰਦ ਸੀਗਾ ਮਲਿਆ ਸੀ ਤੇਲ, ਸਾਨੂੰ ਫਰਕ ਪੈ ਗਿਆ।
ਹੂੰ। ਜੀ। ਫਰਕ ਪੈ ਗਿਆ।
ਫਰਕ ਪੈ ਗਿਆ।
ਬਾਕੀਆਂ ਨੂੰ ਕੀ ਕਹੋਗੇ ਜੀ ਫਿਰ?
ਬਾਕੀਆਂ ਨੂੰ ਅਸੀਂ ਇਹੀ ਕਵਾਂਗੇ ਵੀ ਤੁਸੀਂ ਇੱਥੇ ਆ ਕੇ ਤੇਲ ਲਵੋ ਤੇ ਤੁਸੀਂ ਇਸਤੇਮਾਲ ਕਰੋ, ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਤੇਲ ਬਹੁਤ ਵਧੀਆ ਆ, ਸਹੀ ਆ ਤੇਲ, ਵੀ ਤੁਹਾਨੂੰ ਫਰਕ ਬਹੁਤ ਪਊਗਾ।
ਅੱਛਾ ਜੀ।
ਮਤਲਬ ਬਾਕੀਆਂ ਨੂੰ ਤੁਸੀਂ ਕੀ ਕਹੋਗੇ ਜੀ?
ਬਾਕੀਆਂ ਨੂੰ ਅਸੀਂ ਇਹੀ ਕਵਾਂਗੇ ਵੀ ਤੁਸੀਂ ਆ ਕੇ, ਤੁਹਾਨੂੰ ਨਹੀਂ ਕਿਤੇ ਆਰਾਮ ਆਉਂਦਾ ਵੀ ਤੁਸੀਂ ਉੱਥੇ ਜਾਓ ਤੇ ਉੱਥੇ ਜਾ ਕੇ ਆਪਣਾ ਤੇਲ ਲਓ, ਉਹਨੂੰ ਆਪਣਾ ਦੁੱਖ ਦੱਸੋ ਤਾਂ ਤੇਲ ਲਵੋ ਤੇ ਤੁਹਾਨੂੰ ਆਰਾਮ ਆਊਗਾ।
ਬਹੁਤ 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 ਸ਼ੁਕਰੀਆ। ਭੈਣ ਜੀ, ਇੱਕ ਗੱਲ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਜਿਵੇਂ ਹੁਣ ਭੈਣ ਜੀ, ਮਾਤਾ ਜੀ ਨੇ, ਇਹ ਤਾਂ ਉਦਮੀ ਨੇ, ਜਲੰਧਰੋਂ ਆ ਗਏ, ਜਿਨ੍ਹਾਂ ਤੋਂ ਨਹੀਂ ਆ ਹੋ ਸਕਦਾ ਇੱਥੇ, ਜਿਹੜੇ ਨਹੀਂ ਪਹੁੰਚ ਕਰ ਸਕਦੇ, ਉਹਨਾਂ ਨੂੰ ਫਿਰ ਤੁਸੀਂ ਕੋਰੀਅਰ ਕਰ ਦਿੰਦੇ ਹੋ?
ਹਾਂਜੀ, ਉਹ ਕੋਰੀਅਰ ਕਰਵਾ ਸਕਦੇ ਆ। ਇਹਨਾਂ ਦੇ ਤਾਂ ਰਿਸ਼ਤੇਦਾਰ ਸੀਗੇ ਇੱਥੇ, ਇਹ ਤਾਂ ਆ ਗਏ ਇਹਨਾਂ ਨੂੰ ਲੈਣ ਵਾਸਤੇ, ਜਾਂ ਜਿਹੜੇ ਆਣੇ ਚਾਹੁੰਦੇ ਉਹ ਆ ਸਕਦੇ ਆ।
ਉਹ ਆ ਸਕਦੇ ਫਿਰ ਤੁਸੀਂ ਥੈਰੇਪੀ ਸਮਝਾਓਗੇ ਕਿ ਕਿਵੇਂ ਕਰਨੀ ਹੈ?
ਆ ਸਕਦੇ ਆ। ਬਿਲਕੁਲ। ਹਾਂਜੀ, ਆ ਸਕਦੇ ਆ, ਜੀ ਆਇਆਂ ਨੂੰ, ਜਦੋਂ ਮਰਜ਼ੀ ਆ ਜਾਣ ਸਵੇਰੇ।
ਤੇ ਜਿਹੜੇ ਨਹੀਂ ਪਹੁੰਚ ਕਰ ਸਕਦੇ, ਉਹਨਾਂ ਤੱਕ ਪਹੁੰਚਾ ਦਿੰਦੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ, ਉਹ ਕੋਰੀਅਰ ਰਾਹੀਂ, ਹਾਂਜੀ, ਕੋਰੀਅਰ ਰਾਹੀਂ ਮੰਗਵਾ ਸਕਦੇ ਆ।
ਆਰਡਰ ਦੇ ਸਕਦੇ ਆ? ਤੇ ਫਿਰ ਵੀਡੀਓ ਕਾਲ 'ਚ ਥੈਰੇਪੀ ਵੀ ਸਮਝਾ ਦੋਗੇ ਕਿ ਕਿਵੇਂ ਅਪਲਾਈ ਕਰਨੀ?
ਹਾਂਜੀ। ਹਾਂਜੀ, ਬਿਲਕੁਲ, ਉਹਨਾਂ ਨੂੰ ਅਸੀਂ ਵਰਤਣ ਦਾ ਤਰੀਕਾ ਹੈ ਨਾ ਬਿਲਕੁਲ ਸਮਝਾਵਾਂਗੇ, ਉਹਨੂੰ ਕਿਵੇਂ ਵਰਤਣਾ ਆ, ਕਿੱਦਾਂ ਲਗਾਉਣਾ ਆ, ਠੀਕ ਹੈ ਜੀ। ਉਸੇ ਤਰੀਕੇ ਨਾਲ ਉਹ ਲਗਾਉਣਾ ਸ਼ੁਰੂ ਕਰ ਦੇਣ, ਜਿਹੜੇ ਉਹਨਾਂ ਦੇ ਜੋੜਾਂ ਦੇ ਵਿੱਚ ਦਰਦ ਹੁੰਦੀ ਆ ਉਹ ਠੀਕ ਹੋ ਜਾਣੇ ਆ।
ਜੀ। ਭੈਣ ਜੀ, ਉਹਨਾਂ ਨਾਲ ਗੱਲ ਕਰ ਲਈ ਜੀ।
ਤੇ ਹਾਂਜੀ।
ਜੀ, ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ। ਹਰਜਿੰਦਰ ਕੌਰ।
ਕਿਹੜੇ ਪਿੰਡੋਂ ਆਏ ਜੀ?
ਅਸੀਂ ਗੜ੍ਹਸ਼ੰਕਰ ਤੋਂ।
ਗੜ੍ਹਸ਼ੰਕਰ ਤੋਂ ਆਏ ਜੀ।
ਹਾਂਜੀ।
ਮਤਲਬ ਦੂਰੋਂ ਦੂਰੋਂ ਆ ਰਹੇ ਨੇ, ਜਲੰਧਰ ਤੋਂ, ਗੜ੍ਹਸ਼ੰਕਰ ਤੋਂ, Banga ਚਲ ਹੈ ਹੀ ਹੈ, Nawanshahr ਤੋਂ ਵੀ ਆਏ ਹੋਏ ਸੀਗੇ, ਤਾਂ ਕਾਫੀ ਧੁੰਮਾਂ ਪਈਆਂ ਜੀ, ਅਸੀਂ ਲੇਟ ਪਹੁੰਚੇ ਹਾਂ ਫਿਰ।
ਹਾਂਜੀ, ਬਿਲਕੁਲ ਜੀ।
ਜੀ, ਤੁਹਾਨੂੰ ਕੀ ਤਕਲੀਫ ਸੀ ਜੀ?
ਮੇਰੇ ਲੱਕ ਦੇ ਵਿੱਚ ਪ੍ਰੋਬਲਮ ਹੈ ਤਾਂ ਖੜ੍ਹ ਕੇ ਰੋਟੀ ਨਹੀਂ ਸੀ ਪੱਕਦੀ। ਸਾਡੇ ਇੱਥੇ ਕੋਈ ਲੈ ਕੇ ਗਿਆ, ਮੈਂ ਤਾਂ ਤੇ ਲਾਇਓ ਤਾਂ ਮੈਨੂੰ ਫਰਕ ਪੈ ਗਿਆ।
ਕਿੰਨੀ ਦੇਰ ਤੋਂ ਵਰਤ ਰਹੇ ਹੋ ਜੀ ਤੇ?
ਮੈਨੂੰ 2 ਕੁ ਮਹੀਨੇ ਹੋ ਗਏ।
ਤੇ ਪੂਰਾ ਰਿਲੀਫ ਹੈ ਜੀ ਕਿ ਹਲੇ ਕੁਝ ਕੁ ਪਰਸੈਂਟ ਰਹਿੰਦੀ ਤਕਲੀਫ?
ਨਹੀਂ ਨਹੀਂ, ਹੁਣ ਠੀਕ ਆ ਬਿਲਕੁਲ।
ਪੂਰੇ ਠੀਕ ਹੋ?
ਹਾਂਜੀ, ਬਿਲਕੁਲ ਠੀਕ ਆ।
ਤੇ ਬਾਕੀਆਂ ਨੂੰ ਫਿਰ ਕੀ ਕਹੋਗੇ ਜੀ?
ਅਸੀਂ ਕਹਿੰਦੇ ਵੀ ਸਾਰੇ ਤੇਲ ਵਰਤੋ, ਇਹ ਸਹੀ ਆ, ਗੋਡਿਆਂ ਨੂੰ ਵੀ, ਲੱਕ ਤੋਂ ਵੀ।
ਜੀ ਜੀ, ਫਿਰ ਪਹਿਲਾਂ ਕਿੰਨੀਆਂ ਕੁ ਦਵਾਈਆਂ ਖਾ ਚੁੱਕੇ ਸੀ ਤੁਸੀਂ?
ਮੈਂ ਦਵਾਈ ਖਾਂਦੀ 10 ਸਾਲ ਹੋ ਗਏ।
10 ਸਾਲ ਹੋ ਗਏ ਸੀ ਲੱਕ ਦੀ ਦਵਾਈ, ਬਹੁਤ ਪੈਸਾ ਲੱਗ ਗਿਆ ਹੋਣਾ ਜੀ ਫਿਰ।
ਹਾਂਜੀ ਹਾਂਜੀ। ਹਾਂਜੀ, ਬਹੁਤ ਲੱਗਦੇ ਆ ਪੈਸੇ ਤਾਂ।
ਹਾਂ
ਹਾਂਜੀ, ਤੇ ਇਹਨਾਂ ਨੂੰ ਵੀ ਪ੍ਰੋਬਲਮ ਸੀਗੀ, ਬਾਕੀ ਇਹਨਾਂ ਨੂੰ ਪੁੱਛ ਲਓ, ਇਹਨਾਂ ਦੇ ਕਮਰ ਵਿੱਚ ਦਰਦ ਹੁੰਦੀ ਸੀਗੀ। ਹਾਂਜੀ, ਜਾਣੀ ਕਿ ਇੰਨੀ ਕੁ ਜਗ੍ਹਾ ਦੇ ਵਿੱਚ ਇਹਨਾਂ ਦੇ ਦਰਦ ਹੁੰਦੀ ਸੀ, ਹੁਣ ਉਹਨਾਂ ਨੂੰ ਪੁੱਛੋ ਵੀ ਇਹਨਾਂ ਨੂੰ ਕਿੰਨਾ ਫਰਕ ਪੈ ਚੁੱਕਾ।
ਠੀਕ ਹੈ ਜੀ। ਪਹਿਲਾਂ ਨਾਲੋਂ ਫਰਕ ਹੈ ਜੀ?
ਹਾਂਜੀ, ਮੈਂ ਠੀਕ ਹਾਂ।
ਰਿਲੀਫ ਹੈ ਜੀ।
ਹਾਂਜੀ, ਠੀਕ ਆ। ਠੀਕ ਆ।
ਭੈਣ ਜੀ, ਇੱਕ ਸਵਾਲ ਮੈਂ ਲੈਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਕਈ ਵੇਲੇ ਨਾ ਬੀਬੀਆਂ ਦੇ ਪੈਰਾਂ 'ਚ ਸੋਜ ਆ ਜਾਂਦੀ ਹੈ, ਡਾਕਟਰ ਉਹਨਾਂ ਨੂੰ ਥਾਇਰਾਇਡ ਦੇ ਟੈਸਟ ਕਹਿ ਦਿੰਦੇ ਆ, ਕਿਡਨੀ ਦੇ ਟੈਸਟ ਕਹਿ ਦਿੰਦੇ ਆ, ਉਹ ਵੀ ਨਾਰਮਲ ਆ ਜਾਂਦੇ, ਲੇਕਿਨ ਪੈਰਾਂ ਦੀ ਸੋਜ ਇੰਨੀ ਵੱਧ ਜਾਂਦੀ ਹੈ ਕਿ ਨਾ ਜੁੱਤੀ ਪੈਂਦੀ ਆ, ਉੱਚੀ ਹੀਲ ਵਾਲੇ ਸੈਂਡਲ ਤਾਂ ਬਹੁਤ ਦੂਰ ਦੀ ਗੱਲ ਆ, ਬੀਬੀਆਂ ਦੇ ਚਾਅ ਅਧੂਰੇ ਰਹਿ ਜਾਂਦੇ ਚੱਪਲਾਂ ਪਾਉਣ ਦੇ, ਬੂਟ ਪਾਉਣ ਦੇ।
ਜੀ। ਜੀ।
ਤੇ ਕੀ ਸੋਜ ਵੀ ਉਤਰ ਜਾਂਦੀ ਹੈ ਇਹ ਤੇਲ ਅਪਲਾਈ ਕਰਨ ਤੋਂ ਬਾਅਦ?
ਹਾਂਜੀ। ਬਿਲਕੁਲ ਹਾਂਜੀ, ਜਿੰਨੀ ਉਹਨਾਂ ਦੇ ਪੈਰਾਂ ਦੇ ਵਿੱਚ ਸੋਜ ਆਉਂਦੀ ਆ, ਤੁਸੀਂ ਇਹ ਤੇਲ ਵਰਤਣਾ ਸ਼ੁਰੂ ਕਰ ਦਿਓ, ਕਿਉਂਕਿ ਆਪਣੇ ਪੈਰਾਂ ਦੇ ਵਿੱਚ ਵੀ ਜੋੜ ਆ, ਆਪਣੇ ਗਿੱਟੇ ਜੋੜ ਆ ਨਾ, ਉਹਨਾਂ ਦੇ ਵਿੱਚ ਵੀ ਜੋੜ ਆ, ਜਿਹੜੇ ਉਹਨਾਂ ਜੋੜਾਂ ਵਿੱਚ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਹੋਣਾ, ਤੇ ਨਾੜਾਂ ਹੀ ਬਲੌਕ ਹੋਣੀਆਂ ਹੈ ਨਾ।
ਜੀ ਜੀ
ਜਦੋਂ ਉਹਨਾਂ ਨੇ ਆਇਲ ਵਰਤਣਾ ਸ਼ੁਰੂ ਕਰ ਦੇਣਾ, ਉਹਨਾਂ ਦੇ ਆਟੋਮੈਟਿਕ ਜਿਹੜੀ ਸਵੈਲਿੰਗ ਉਤਰਨੀ ਸ਼ੁਰੂ ਹੋ ਜਾਣੀ ਆ।
ਹੁਣ ਏਸੀ ਚੱਲਦਾ ਜੀ, ਗਰਮੀਆਂ ਦਾ ਟਾਈਮ ਹੈ, ਏਸੀ ਰਾਤ ਨੂੰ ਚਲਾਉਂਦੇ ਆ ਤਾਂ ਨੀਂਦ ਆਉਂਦੀ ਆ, ਜਾਂ ਕੂਲਰ ਚੱਲਦਾ, ਉਹਦੇ ਕਰਕੇ ਵੀ ਜਦੋਂ ਸਵੇਰੇ ਬੰਦਾ ਉੱਠਦਾ ਤਾਂ ਕਈ ਵੇਲੇ ਆਪਾਂ ਮਹਿਸੂਸ ਕਰਦੇ ਹਾਂ ਕਿ ਹੱਡ ਜੁੜ ਗਏ ਆ ਔਰ ਉੱਠਣ 'ਚ ਤਕਲੀਫ ਹੁੰਦੀ ਆ, ਕਿ ਰਾਤ ਨੂੰ ਅਪਲਾਈ ਕਰਕੇ ਸੌਣਗੇ ਤਾਂ ਸਵੇਰ ਤੱਕ ਰਿਲੀਫ ਹੋ ਜਾਏਗੀ ਜੀ?
ਬਿਲਕੁਲ ਹਾਂਜੀ, ਇਹਨੂੰ ਰਾਤ ਨੂੰ ਲਗਾ ਲਓ, ਉੱਪਰ ਲੈ ਲਓ ਕੱਪੜਾ ਕਿ ਉਹਨੂੰ ਹਵਾ ਨਾ ਲੱਗੇ, ਹਨਾ, ਕਿਉਂਕਿ ਹੁਣ ਜੇ ਏਸੀ ਦੇ ਵਿੱਚ ਬੈਠਣਾ ਤਾਂ ਉਹ ਤਾਂ ਠੰਡੇ ਪੈਣੇ ਹੀ ਆ, ਬਲੱਡ ਵੀ ਠੰਡਾ ਪੈਂਦਾ, ਬਾਡੀ ਠੰਡੀ ਪੈਂਦੀ ਆ। ਕਵਰ ਕਰ ਲਓ ਉਹਨੂੰ, ਕਵਰ ਕਰਨ ਦੇ ਨਾਲ ਉਹਨਾਂ ਨੂੰ ਹੀਟ ਮਿਲੀ ਰਹਿਣੀ ਆ, ਸੋ ਇਹਨੂੰ ਨਾਰਮਲ ਉੱਠੋਗੇ, ਉਹਨਾਂ ਨੂੰ ਦਿੱਕਤ ਹੀ ਨਹੀਂ ਆਉਣੀ ਉੱਠਣ ਦੀ। ਹਾਂਜੀ।
ਚਲੋ, ਹੁਣ ਜਿਹੜੇ ਘਰ ਬੈਠੇ ਜਿਨ੍ਹਾਂ ਦਾ ਮਨ ਬਣ ਗਿਆ, ਉਹ ਇੱਥੇ ਆਉਣਾ ਚਾਹੁੰਦੇ ਆ, ਉਹਨਾਂ ਨਾਲ ਪਲੀਜ਼ ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ, ਐਡਰੈਸ ਸ਼ੇਅਰ ਕਰ ਦਿਓ, ਤੇ ਜਿਹੜੇ ਨਹੀਂ ਆ ਸਕਦੇ, ਫੋਨ ਤੇ ਆਰਡਰ ਦੇਣਾ ਚਾਹੁੰਦੇ, ਉਹ ਕੀ ਕਰਨ, ਉਹ ਵੀ ਮੈਸੇਜ ਦੇ ਦਿਓ।
ਠੀਕ ਹੈ ਜੀ, ਇਹ ਸਾਡਾ ਜਿਹੜਾ ਐਡਰੈਸ ਹੈਗਾ diet maintenance health centre, Khatkar Khurd, main road Banga, near Sheetla ਮੰਦਰ। ਠੀਕ ਹੈ ਜੀ, ਪਿੰਡ 'ਚ ਐਂਟਰੀ ਕਰਦਿਆਂ ਨੂੰ ਹੀ ਨਾਲ ਹੀ ਸਰਪੰਚ ਸਾਡੇ ਸ਼੍ਰੀ ਰਾਮ ਲਵਾਇਆ ਜੀ ਦਾ ਘਰ ਆ। ਹਾਂਜੀ ਬਿਲਕੁਲ ਜੀ, ਤੇ ਨੰਬਰ ਹੈਗਾ 73409 34368 ਤੇ ਦੂਜਾ ਨੰਬਰ ਹੈਗਾ 73470 15368।
ਠੀਕ ਹੈ ਜੀ, ਇੱਥੇ ਕਾਲ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਸਕਦੇ, ਅਪਾਇੰਟਮੈਂਟ ਲੈ ਸਕਦੇ।
ਬਿਲਕੁਲ ਹਾਂਜੀ, ਸਾਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਆ, 24 ਘੰਟਿਆਂ ਦੇ ਵਿੱਚ ਜਦੋਂ ਮਰਜ਼ੀ ਸਾਨੂੰ ਫੋਨ ਕਰ ਲਓ, ਕਿਉਂਕਿ ਜਿਹੜੇ ਵਿਦੇਸ਼ਾਂ ਵਿੱਚ ਉਹ ਦਿਨ ਰਾਤ ਦਾ ਫਰਕ ਹੁੰਦਾ ਆ, ਜਿਹੜੇ ਵਿਦੇਸ਼ਾਂ ਵਿੱਚ ਵੀ ਇਹ ਮੰਗਵਾ ਸਕਦੇ ਆ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਇਹ ਜਾ ਨਹੀਂ ਸਕਦਾ ਤੇਲ।
ਜੀ ਜੀ ਚਲੋ ਉਮੀਦ ਕਰਦੇ ਆ ਜਿਹੜੇ ਤਕਲੀਫ 'ਚ ਨੇ ਉਹ ਬੈਲਟ ਪਾ ਕੇ ਆਉਣਗੇ ਤੇ ਬੈਲਟ ਲਾਹ ਕੇ ਜਾਣਗੇ।
ਬਿਲਕੁਲ। ਬਿਲਕੁਲ ਬਿਲਕੁਲ ਹਾਂਜੀ, ਅੱਜ ਏਦਾਂ ਹੀ ਅਸੀਂ ਬੈਲਟਾਂ ਉਹਨਾਂ ਦੀਆਂ ਸੰਭਾਲ ਕੇ ਰੱਖਣੀਆਂ ਆ ਵੀ ਜਾਣੀ ਕਿ ਉਹਨਾਂ ਨੂੰ ਲੋੜ ਨਾ ਪਵੇ ਇਹਨਾਂ ਦੀ, ਕਿਉਂਕਿ ਜਿਹੜਾ ਬੈਲਟ ਬੰਨ੍ਹਦਾ ਉਹਨੂੰ ਪੁੱਛ ਕੇ ਦੇਖੋ ਉਹਨੂੰ ਕਿੰਨੀ ਤਕਲੀਫ ਆ।
ਜੀ।
ਹਾਂਜੀ।
ਸਮਾਂ ਕੱਢਿਆ ਭੈਣ ਜੀ, ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, thank you so much.
ਸਾਥੀਓ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਸੀਗੇ ਜੀ diet maintenance Heath centre ਤੋਂ। ਆਸ਼ਾ ਜੀ ਨੇ ਬੜੀ ਢੁਕਵੀਂ ਜਾਣਕਾਰੀ ਦਿੱਤੀ। ਇੱਕ ਆਸ਼ਾ ਦੀ ਕਿਰਨ ਜਿਹੜੇ ਉਹਨਾਂ ਦੇ ਮਰੀਜ਼ ਇੱਥੇ ਪਹੁੰਚੇ ਹੋਏ ਆ ਉਹਨਾਂ ਨੂੰ ਨਜ਼ਰ ਆਈ ਹੈ। ਔਰ ਅਸੀਂ ਸੁਣਿਆ ਕਈ ਤਾਂ 10-10 ਸਾਲ ਪੁਰਾਣਾ ਜਿਹੜਾ ਕਮਰ ਦਾ ਦਰਦ ਭੈਣ ਜੀ ਦੱਸ ਰਹੇ ਸੀ, ਉਹ ਕਹਿੰਦੇ ਮੈਨੂੰ ਵੀ ਰਿਲੀਫ ਮਿਲੀ ਹੈ, ਮੈਂ ਪਹਿਲਾਂ ਨਾਲੋਂ ਵੱਧ ਸੰਤੁਸ਼ਟ ਹਾਂ। ਤਾਂ ਜਿਹੜੇ ਸਾਡੇ ਵੀਰ ਭੈਣ ਭਰਾ ਘਰ ਬੈਠੇ ਦੇਖ ਰਹੇ ਇਸ ਵੀਡੀਓ ਨੂੰ, ਜਿਨ੍ਹਾਂ ਨੂੰ ਜੋੜਾਂ ਦੇ ਦਰਦ ਵਿੱਚ ਤਕਲੀਫ ਹੈ, ਗੋਡਿਆਂ 'ਚ ਤਕਲੀਫ ਹੈ, ਜਿਹੜੇ ਹੈਵੀ ਜਾਂ ਸਟਰੋਂਗ ਜਿਹੜੇ ਪੇਨ ਕਿਲਰ ਖਾ ਰਹੇ ਉਹਨਾਂ ਤੋਂ ਛੁਟਕਾਰਾ ਚਾਹੁੰਦੇ ਆ, ਇੱਕ ਵਾਰੀ ਉਹ ਖਟਕੜ ਖੁਰਦ ਆ ਕੇ ਆਸ਼ਾ ਜੀ ਨੂੰ ਮਿਲ ਸਕਦੇ, ਨਹੀਂ ਤਾਂ ਫੋਨ ਨੰਬਰ ਉਹਨਾਂ ਦਾ ਥੱਲੇ ਫਲੈਸ਼ ਕਰ ਰਿਹਾ, ਤੁਸੀਂ ਆਰਡਰ ਕਰਕੇ ਜਿਹੜੀ ਇਹ ਦਵਾਈ ਘਰ ਮੰਗਵਾ ਸਕਦੇ ਹੋ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਜਿਹੜੇ ਨਹੀਂ ਚਾਹੁੰਦੇ ਚੀਰ ਫਾੜ ਹੋਵੇ ਜਾਂ ਦਵਾਈਆਂ ਖਾਣੀਆਂ ਜਾਂ ਪਲਾਸਟਿਕ ਦੇ ਗੋਡੇ ਲਗਵਾਉਣੇ, ਉਹਨਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਨ੍ਹਾਂ ਨੂੰ ਆਪਰੇਸ਼ਨ ਦੱਸ ਦਿੱਤਾ ਹੈ ਉਹਨਾਂ ਨੂੰ ਇੰਨੀ ਗੱਲ ਕਹਿ ਦਿੰਦੇ ਆ ਕਿ ਪਲਾਸਟਿਕ ਦੇ ਗੋਡੇ ਦੇ ਉੱਤੇ ਤੇਲ ਕੰਮ ਨਹੀਂ ਕਰਦਾ। ਗੋਡੇ ਜਿਹੜੇ ਓਰੀਜਨਲ ਆ, ਜੇ ਉਹੀ ਤੇਲ ਨਾਲ ਠੀਕ ਹੋ ਜਾਣ ਤਾਂ ਇਹ ਤੋਂ ਵਧੀਆ ਕੀ ਹੋ ਸਕਦਾ। ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, camera person ਜੀ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।